ਤੁਹਾਡੇ ਨਾਲ ਇੱਕ ਗੱਲ ਕਰਨ ਆਈ ਸੀ।
ਓਹੋ ਸੌਰੀਏ, ਤੂੰ ਸੁਨੇਹਾ ਲਾ ਆਂਦੀ, ਮੈਂ ਘਰੇ ਆ ਜਾਂਦਾ।
ਘਰੇ ਗੱਲ ਹੋਣ ਵਾਲੀ ਹੈ ਨਹੀਂ ਸੀ।
ਹਾਂ, ਦੱਸ ਪੁੱਤ।
ਮੈਂ ਤਾਂ ਤੁਹਾਨੂੰ ਇਹ ਕਹਿਨੀ ਆ ਵੀ ਕਿਵੇਂ ਵੀ ਮੇਰੇ ਅੱਗੇ ਲੱਗ ਲਗਾ ਕੇ ਨਾ ਬਸ ਮੇਰੇ ਤਾਂ ਇਸ਼ੂ ਨਾਲੋਂ ਖਹਿੜਾ ਛਡਵਾ ਦਿਓ, ਜਿਹੜਾ ਮੇਰੇ ਮੁੰਡੇ ਦਾ ਹਿੱਸਾ ਬਣਦਾ ਉਹਨਾਂ ਦੇ ਘਰ ਚੋਂ ਦਵਾ ਦਿਓ।
ਉਹ ਭਾਈ, ਸੁੱਖ ਨਾਲ ਤੇਰਾ ਮੁੰਡਾ ਹੈਗਾ, ਹਿੱਸਾ ਤੇਰਾ ਕਿਤੇ ਨਹੀਂ ਜਾਂਦਾ। ਪਰ ਸ਼ੇਰਾ, ਜਿਹੜੀ ਤੂੰ ਗਲਤੀ ਕੀਤੀ ਹੈ, ਇਹ ਜੇ ਤੂੰ ਇੱਕ ਵਾਰੀ ਨਿਮੇੜਾ ਕਰ ਲਿਆ, ਘਰ ਟੁੱਟ ਗਿਆ, ਸ਼ੇਰਾ ਦੁਬਾਰੇ ਵਸਾਉਣਾ ਬਹੁਤ ਔਖਾ ਹੋ ਜੂ। ਤੂੰ ਆਪਦੇ ਦਿਲ ਨਾਲ ਚੰਗੀ ਤਰ੍ਹਾਂ ਸੋਚ ਵਿਚਾਰ ਕਰ ਲੈ।
ਮੇਰੀ ਗੱਲ ਸੁਣੋ ਜੀ, ਜਦੋਂ ਅਗਲਾ ਨਹੀਂ ਸੋਚ ਰਿਹਾ, ਫਿਰ ਇਹ ਇਕੱਲੀ ਸੋਚ ਕੇ ਵੀ ਕੀ ਕਰੂਗੀ? ਅਗਲਾ ਆਪਦੇ ਲੱਛਣ ਸੁਧਾਰ ਲਵੇ।
ਜੇ ਤੁਸੀਂ ਕਹੋ, ਮੈਂ ਗੱਲ ਕਰਕੇ ਦੇਖ ਲੈਣਾ।
ਗੱਲਾਂ ਬਾਤਾਂ ਤਾਂ ਹੋ ਹੀ ਜਾਂਦੀਆਂ ਨੇ ਚਾਚਾ ਜੀ, ਤੁਹਾਡੇ ਸਾਹਮਣੇ ਹੀ ਆ। ਕਿੰਨੇ ਸਾਲਾਂ ਦਾ ਆਹੀ ਝੱਜੂ ਪਈ ਜਾਂਦਾ ਹੈਗਾ, ਕੀ ਫਾਇਦਾ ਫਿਰ? ਇਦੋਂ ਚੰਗਾ ਜਦੋਂ ਦੋਨਾਂ ਜੀਆਂ ਦੀ ਬਣਦੀ ਨਹੀਂ, ਆਪਦਾ ਅੱਡੋ ਪਾਟ ਹੋ ਕੇ ਰਹਿਣ ਚ ਕੀ ਹਰਜ ਆ?
ਹਾਂ ਮਨਪ੍ਰੀਤ, ਕੀ ਹੋ ਗਿਆ? ਹਾਕਾਂ ਮਾਰੀ ਜਾਂਦੀ ਸੀ।
ਹਾਕਾਂ ਤਾਂ ਮੈਂ ਤਾਂ ਮਾਰਦੀ ਸੀ ਨੇਹਾ, ਮੈਂ ਨਾ ਸੱਚੀ ਬਹੁਤ ਜ਼ਿਆਦਾ ਪਜ਼ਲ ਆਪਦੀ ਜ਼ਿੰਦਗੀ ਨੂੰ ਲੈ ਕੇ ਵੀ ਮੈਂ ਕਿੱਧਰ ਨੂੰ ਜਾਵਾਂ ਤੇ ਕੀ ਕਰਾਂ।
ਮਨਪ੍ਰੀਤ, ਮੈਂ ਤੈਨੂੰ ਸਮਝਾਇਆ ਤਾਂ ਸੀ, ਕਾਹਦੇ ਵਾਸਤੇ ਇਹਨਾਂ ਦੇ ਛਿੱਤਰ ਖਾਈ ਜਾਂਦੀ ਆ ਤੂੰ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਦੇਖ, ਮੈਂ ਉਹਦੇ ਨਾਲ ਰਹਿ ਕੇ ਵੀ ਨਹੀਂ ਰਾਜੀ, ਤਲਾਕ ਲੈਣ ਨੂੰ ਵੀ ਤਿਆਰ ਆ, ਪਰ ਮੈਂ ਐਂ ਚਾਹੁੰਦੀ ਆ ਵੀ ਮੇਰੇ ਨਾਲ ਕੋਈ ਘਰ ਦਾ ਮੈਂਬਰ ਤਾਂ ਖੜੇ। ਹੁਣ ਮੈਂ ਨਾ ਤਾਂ ਮੰਮੀ ਨੂੰ ਇਹ ਗੱਲ ਕਹਿ ਸਕਦੀ ਆ, ਨਾ ਮੈਂ ਤਾਰੀ ਤਾਂ ਤੈਨੂੰ ਪਤਾ ਹੀ ਆ ਵੀ ਜਦੋਂ ਘਰੇ ਆ ਜਾਵਾਂ ਤਾਂ ਘਰੋਂ ਹੀ ਨਿਕਲ ਜਾਂਦਾ ਹੈ, ਨਾ ਉਹਨੂੰ ਕੁਝ ਕਹਿ ਸਕਦੀ ਆ। ਮੰਮੀ ਤਾਂ ਕਹਿ ਦਿੰਦੀ ਆ ਵੀ ਤਲਾਕ ਕਰਾਉਣਾ ਹੈ, ਤਲਾਕ ਕਰਾਉਣਾ ਹੈ। ਮੈਨੂੰ ਇਹ ਹੈ ਵੀ ਜੇ ਕਿਸੇ ਸਰਪੰਚ ਕੋਲੇ ਜਾਊਂ, ਕੋਰਟ ਕਚਹਿਰੀਆਂ ਜਾਊਂ, ਇਹਨਾਂ ਨੂੰ ਨਾਲ ਕਾਹਤੋਂ ਘੜੀਸੀ ਫਿਰੂੰਗੀ ਮੈਂ? ਮੈਂ ਕੱਲੀ ਆਪਦੀ ਜ਼ਿੰਦਗੀ 'ਚ ਆਪ ਹੀ ਲੜ ਲੂੰਗੀ।
ਮਨਪ੍ਰੀਤ, ਕੱਲੀ ਕਿੱਥੇ ਲੜ ਲੇਂਗੀ ਤੂੰ, ਹੈਂ? ਕਿੱਥੇ ਕੋਰਟ ਕਚਹਿਰੀਆਂ 'ਚ ਧੱਕੇ ਖਾਏਂਗੀ ਤੂੰ? ਜਾਂ ਤਾਂ ਜੇ ਤਾਂ ਤੁਹਾਡੇ ਹੈਗਾ ਕੋਈ ਇਹੋ ਜਿਹਾ ਬੰਦਾ ਲਿੰਕ ਦੇ ਵਿੱਚ ਵੀ ਜਿਹੜਾ ਤੁਹਾਡਾ ਸਿੱਧਾ ਸੁੱਧਾ ਨਿਬੇੜ ਦੂਗਾ, ਫਿਰ ਤਾਂ ਤੂੰ ਇਹੋ ਜਿਹਾ ਸਿਆਪਾ ਛੇੜੀ। ਜੇ ਉਹੀ ਭਾਈ ਵਕੀਲਾਂ ਨੂੰ ਪੈਸੇ ਦੇਣੇ ਨੇ, ਨਾਲ ਤਾਂ ਮੈਂ ਨਹੀਂ ਪਤਾ ਦਿਹਾੜੀਆਂ ਕਰਕੇ ਦੇਂਗੀ ਪੈਸੇ ਜਾਂ ਆਪਦੀ ਮਾਂ ਤੋਂ ਮੰਗੇਂਗੀ, ਫਿਰ ਤਾਂ ਕੋਈ ਫਾਇਦਾ ਨਹੀਂ ਹੈਗਾ। ਦੇਖ, ਜੇ ਤਾਂ ਤੁਹਾਡੇ ਲਿੰਕ 'ਚ ਇਹੋ ਜਿਹਾ ਬੰਦਾ ਹੈਗਾ ਜਿਹਦੀ ਚੱਲਦੀ ਹੈਗੀ ਵਕੀਲਾਂ ਵਕੀਲਾਂ ਕੋਲੇ, ਫਿਰ ਤਾਂ ਪੰਗਾ ਲੈ ਲੈ।
ਦੇਖ, ਫਿਲਹਾਲ ਤਾਂ ਸਿੱਧਾ ਕਚਹਿਰੀਆਂ 'ਚ ਜਾ ਕੇ ਤਾਂ ਮੈਨੂੰ ਤਾਂ ਸਿੰਗ ਫਸਾਉਣ ਦੀ ਲੋੜ ਹੈ ਜੇ ਆਪਣੇ ਪਿੰਡ ਦੇ ਪੰਚਾਇਤ ਮੈਂਬਰ ਚੱਜ ਦੇ ਨਾ ਹੋਣ। ਹੈ, ਸਰਪੰਚ ਵੀ ਵਧੀਆ, ਮੈਂਬਰ ਪੰਚਾਇਤ ਸਭ ਵਧੀਆ ਨੇ, ਗੱਲ ਸੁਣਦੇ ਨੇ, ਜਾਇਜ਼ ਗੱਲ ਤਾਂ ਉਹ ਕਰਦੇ ਹੀ ਕਰਦੇ ਨੇ, ਨਜਾਇਜ਼ ਉਹਨਾਂ ਨੇ ਕਦੇ ਕੀਤੀ ਨਹੀਂ। ਮੈਂ ਤਾਂ ਕਹਿੰਦੀ ਆ ਇੱਕ ਵਾਰੀ ਨਾ ਮੈਂ ਚਾਚੇ ਕਾਕੇ ਕੋਲੇ ਜਾ ਕੇ ਦੇਖਦੀ ਆ।
ਫਿਰ ਜ਼ਰੂਰੀ ਹੈ ਕਚਹਿਰੀਆਂ 'ਚ ਸਿਆਪੇ ਲੈਣੇ ਆ? ਪਹਿਲਾਂ ਦੇਖ ਲੈ, ਜੇ ਤੇਰਾ ਪੰਚਾਇਤ 'ਚ ਨਿਬੜਦਾ ਤੂੰ ਨਿਬੇੜ ਲਾ।
ਤੂੰ ਐਂ ਕਰ, ਨਾ ਤਾਂ ਮੈਂ ਘਰੇ ਕਿਸੇ ਨੂੰ ਇਹ ਗੱਲ ਕਵਾਂ ਵੀ ਮੈਂ ਉੱਥੇ ਜਾਨੀ ਆ, ਵੀ ਚਾਚੇ ਨਾਲ ਕੋਈ ਗੱਲ ਕਰਨੀ ਆ। ਤੂੰ ਮੇਰੇ ਨਾਲ ਚੱਲੀ।
ਇੱਕ ਸਹਾਰਾ ਹੀ ਬਹੁਤ ਹੁੰਦਾ ਬੰਦੇ ਨੂੰ ਵੀ ਮੇਰੇ ਨਾਲ ਕੋਈ ਖੜਾ ਹੈ।
ਮੈਂ ਜਾਣਾ? ਪਰ ਤੂੰ ਕਹਿੰਦੀ ਆ ਦੱਸ ਕੇ ਨਹੀਂ ਜਾਣਾ, ਆਂਟੀ ਕੀ ਸੋਚੂਗੀ ਵੀ ਮੇਰੀ ਕੁੜੀ ਨੂੰ ਨਾਲ ਲੱਗ ਕੇ ਲੈ ਗਈ।
ਕੋਈ ਨਹੀਂ, ਆਏਂ ਤਾਂ ਉਹ ਕੁਛ ਨਹੀਂ ਕਹਿੰਦੇ, ਉਹਨਾਂ ਨੂੰ ਯਕੀਨ ਹੈਗਾ ਹੀ ਆਪਣੇ ਤੇ, ਆਪਾਂ ਕਿਹੜਾ ਉਹੀ ਤੁਰੀਆਂ ਫਿਰਦੀਆਂ, ਕਿਸੇ ਕੰਮ ਧੰਦੇ ਹੀ ਜਾਂਦੀਆਂ।
ਚੱਲ ਕੋਈ ਨਹੀਂ, ਮੈਂ ਤੇਰੇ ਨਾਲ ਚੱਲ ਪਊਂਗੀ।
ਹਾਂ, ਆਪਾਂ ਨਾ ਦੇਖਦੀ ਹਾਂ ਕੱਲ੍ਹ ਪਰਸੋਂ ਚੱਲਾਂਗੀਆਂ ਉਹਨਾਂ ਦੇ ਘਰੇ, ਠੀਕ ਆ?
ਜਾ ਆਵਾਂਗੇ, ਕੋਈ ਨਹੀਂ।
ਸਾਰੀ ਗੱਲ ਕਰਕੇ ਆਵਾਂਗੀਆਂ, ਬਾਕੀ ਦੇਖ ਲਾਂਗੇ ਅੱਗੇ ਵੀ ਕੀ ਕਾਰਵਾਈ ਬਣਦੀ ਹੈ ਕਿ ਨਹੀਂ।
ਕੋਈ ਨਹੀਂ, ਹੁਣ ਜੇ ਨਿਬੇੜਨਾ ਹੀ ਆ ਨਾ, ਫਿਰ ਮੁੰਡੇ ਦੇ ਹਿੱਸੇ ਦੀ ਗੱਲ ਕਰ ਹੀ ਲਈ।
ਫਿਰ ਤਾਂ ਜੇ ਮੈਂ ਹੱਥ ਪਾਉਂਗੀ, ਐ ਛੱਡਦੀ ਤਾਂ ਹੈ ਨਹੀਂ ਫਿਰ ਉਹਨਾਂ ਨੂੰ।
ਸਹੀ ਗੱਲ ਆ, ਬਦਨਾਮੀ ਵੀ ਲੈਣੀ ਆ ਤੂੰ ਵੀ ਹਾਂ ਭਾਈ ਤਲਾਕ ਹੋ ਗਿਆ, ਫਿਰ ਐ ਨਾ ਨਾ ਹੋਵੇ ਕਿ ਤੂੰ ਹੀ ਧੱਬਾ ਲਵਾ ਲੈ, ਬਹਿ ਜੇ ਕੁਝ ਖੱਟੇ ਮਹੀਨੇ ਇਹਨਾਂ ਤੋਂ।
ਕਰੜੀ ਹੋ ਕੇ ਹੀ ਹੱਥ ਪਾਉਂ। ਦੇਖ, ਬੇਇੱਜ਼ਤੀ ਤਾਂ ਮੈਂ ਪਹਿਲਾਂ ਬਥੇਰੀ ਕਰਵਾਤੀ ਆਪਦੀ ਮਾਂ ਦੀ, ਆਪਦੇ ਵੀਰੇ ਦੀ। ਹੁਣ ਨਹੀਂ ਕੁਛ ਵੀ ਇਹੋ ਜਿਹਾ ਕਰਦੀ ਮੈਂ, ਕੋਈ ਕਦਮ ਨਹੀਂ ਚੱਕਦੀ ਇਹੋ ਜਿਹਾ। ਜੋ ਕੁਛ ਵੀ ਕਰੂੰਗੀ ਇਕੱਲੀ ਕਰੂੰਗੀ, ਬਸ ਤੂੰ ਮੇਰੇ ਨਾਲ ਰਹੀਂ।
ਚੱਲ ਕੋਈ ਨਹੀਂ, ਮੈਂ ਤੇਰੇ ਨਾਲ ਆ, ਚੱਲ ਵੜਾਂਗੇ।
ਚੱਲ।
ਚੱਲ ਆ ਜਾ ਹੁਣ ਥੱਲੇ।
ਦੇਖ ਲੈ, ਗਏ ਬੰਦੇ ਨੂੰ ਐ ਟਾਈਮ ਲੱਗ ਜਾਂਦਾ ਹੈਗਾ। ਇੱਕ ਦਿਨ ਦਾ ਕਹਿ ਕੇ ਗਏ ਸੀ, 4 ਦਿਨ ਲਵਾਤੇ ਆਪਾਂ ਨੂੰ ਤਾਂ।
ਓਏ ਇਹੀ ਤਾਂ ਫਿਰ ਦੂਰ ਰਹਿਣ ਨਾਲ ਲੋਕ ਸਿਆਣੇ ਕਹਿੰਦੇ ਹੁੰਦੇ ਨੇ ਪਿਆਰ ਵੱਧਦਾ ਹੈ। ਜੇ ਇੱਥੇ ਹੁੰਦੇ 20 ਵਾਰੀ ਮਿਲੇ ਹੁੰਦੇ, ਹੁਣ ਪਹਿਲੀ ਵਾਰ ਗਏ ਸੀ, ਕਿੰਨੇ ਚਿਰ ਬਾਅਦ ਗਏ ਆਪਾਂ।
ਸਹੀ ਗੱਲ ਹੈ।
ਮੁੜ ਕੇ ਤੈਨੂੰ ਪਤਾ ਉਹਨਾਂ ਨੇ ਗੱਲਾਂ ਦੀ ਤਾਰ ਹੀ ਨੀ ਟੁੱਟਣ ਦਿੱਤੀ ਨਾ ਜੀ, ਆਥਣ ਕਰ ਦਿੰਦੇ ਸੀ ਪਤੰਦਰ, ਤੜਕੀ ਬਹਿ ਜਾਂਦੇ ਕੁਰਸੀਆਂ ਡਾਹ ਕੇ। ਹੁਣ ਤਾਂ ਜੀ ਆਥਣ ਹੋ ਗਿਆ, ਹੁਣ ਵੀ ਦੇਖ ਲੈ ਕਿਹੜਾ ਟਾਈਮ ਕਰਾਤਾ।
ਉਹੀ ਤਾਂ ਗੱਲ ਹੈ। ਆਥਣੇ ਜੇ ਕਹਿੰਦੇ ਹੁਣ ਕੀ ਜਾਓਗੇ, ਹੁਣ ਤੁਸੀਂ ਤੜਕੇ ਵਗ ਜਾਓ। ਚੱਲ।
ਉਹ ਚੱਲ ਹੁੰਦੀ ਆ ਮੋਹ ਪਿਆਰੀ ਇੱਥੇ, ਹੋਰ ਕੀ ਹੈ।
ਸਹੀ ਗੱਲ ਹੈ। ਉਹ ਤਾਂ ਇੱਥੇ ਆ ਕੇ ਵੀ ਜੀ ਲੱਗ ਜਾਂਦਾ ਪੰਜਾਬ 'ਚ ਵੀ, ਹਨਾ? ਐਂ ਲੱਗਦਾ ਹੈਗਾ ਵੀ ਚਲੋ ਸਾਰੇ ਰਿਸ਼ਤੇਦਾਰੀਆਂ ਨੂੰ, ਭੈਣ ਭਾਈਆਂ ਨੂੰ ਮਿਲਦੇ ਆ।
ਲਾਹੌਰ ਹੁਣ ਓਏ ਹੈ ਤਾਂ ਇੱਥੇ ਹੀ ਹੈ ਸਾਰਾ ਕੁਝ ਜਿਹੜਾ ਹੈਗਾ, ਜਿਹੜਾ ਬਾਹਰ ਵਗ ਜਾਂਦਾ ਹੈ, ਉਹਦਾ ਵੀ ਸੁਰਤੀ ਇੱਥੇ ਹੀ ਰਹਿੰਦੀ ਹੈ ਵੀ ਕਿਹੜੇ ਵੇਲੇ ਮੈਂ ਜਾਵਾਂ, ਆਪਦਿਆਂ ਨਾਲ ਗੱਲਾਂ ਬਾਤਾਂ ਕਰਾਂ। ਉੱਥੇ ਤੈਨੂੰ ਪਤਾ ਕੰਮਕਾਰ ਤੋਂ ਵਿਹਲ ਨਹੀਂ ਮਿਲਦੀ, ਬੰਦੇ ਦੀ ਸੁਰਤ ਟਿਕਾਣੇ ਆਉਂਦੀ ਨਹੀਂ।
ਨਹੀਂ ਆਉਂਦੀ, ਨਹੀਂ ਆਉਂਦੀ। ਆ ਪਤਾ ਲਓ ਕੁੜੀ ਦਾ ਵੀ ਨਹੀਂ ਪਤਾ ਸਤਾ ਲਿਆ, ਪਤਾ ਨਹੀਂ ਕਿਵੇਂ ਹੋਊ ਵਿਚਾਰੀ, ਕਿਵੇਂ ਨਾ, ਕਿਸ ਹਾਲਤ 'ਚ ਹੋਊਗੀ। ਕਿੰਨਾ ਤੰਗ ਕਰਨ ਲੱਗ ਰਹੇ ਸੀਗੇ ਉਹਨੂੰ, ਮਨਪ੍ਰੀਤ ਨੂੰ।
ਆਹੋ, ਸਮਝ ਗਿਆ ਤੇਰੀ ਗੱਲ ਮੈਂ।
ਹੋਰ ਉਹਦੀ ਮਾਂ ਨੇ ਤਾਂ ਸਾਰੀ ਗੱਲ ਆਪਣੇ ਤੇ ਸਿੱਟ ਰੱਖੀ ਸੀ। ਕਹਿੰਦੀ ਹੁਣ ਤੁਸੀਂ ਸੁਲਝਾ ਸਕਦੇ ਹੋ, ਜੇ ਕੋਈ ਗੱਲ ਸੁਲਝਾ ਸਕਦੇ ਹੋ। ਕਹਿੰਦੀ ਨਹੀਂ, ਮੇਰੀ ਧੀ ਦਾ ਜਿਉਣਾ ਕੁਝ ਵੀ ਨਹੀਂ।
ਆਹੋ, ਕੁੜੀ ਉਹਦੇ ਮੇਰੇ ਲਵੇ ਆ ਕੇ ਵੀ ਗਈ ਸੀ, ਮੁੜ ਕੇ ਗਿਆ ਤਾਂ ਹੈਗਾ ਸੀ ਮੈਂ ਇੱਕ ਅੱਧੇ ਵਾਰੀ, ਗੱਲ ਜੀ ਬਣੀ ਨਹੀਂ ਸਮਾਰ ਕੇ। ਕੋਈ ਨਹੀਂ, ਹੁਣ ਇੱਥੇ ਹੀ ਆਪਾਂ, ਹੁਣ ਕਿੱਧਰ ਜਾਣਾ ਹੈ?
ਗੱਲ
ਰੱਖਾਂਗੇ ਧਿਆਨ, ਆਪਾਂ ਕਰਾਂਗੇ ਗੌਰ ਗੱਲ ਤੇ।
ਹੋਰ ਗੱਲ ਕਿੱਥੋਂ ਬਣੇ? ਗੱਲ ਸੁਣਦੇ ਹੀ ਨਹੀਂ ਹੈਗੇ ਮਾਂ ਪੁੱਤ, ਉਸ ਗੱਲ ਤੇ ਹੀ ਨਹੀਂ ਆਉਂਦੇ ਹੈਗੇ, ਗੱਲ ਹੀ ਹੋਰ ਪਾਸੇ ਉਲਟਾ ਦਿੰਦੇ ਨੇ, ਨਾ ਜੀ ਆਏ ਐ, ਨਾ ਜੀ ਆਏ ਐ।
ਓਏ ਆਪਦੇ ਨੂੰ ਮਾੜਾ ਕੌਣ ਕਹਿੰਦਾ ਹੁੰਦਾ ਹੈ? ਹੈਂ, ਹਰੇਕ ਬੰਦਾ ਇਹੀ ਚੱਲਦਾ ਦੁਨੀਆ ਤੇ ਅੱਜ ਕੱਲ।
ਸਾਰੇ ਖੋਟ ਉਹ ਚ ਕੁੜੀ ਚ ਕੱਢੀ ਜਾਣਗੇ।
ਬੇਸ਼ੱਕ ਲੱਖ ਮਾੜਾ ਹੋਵੇ ਆਪਦਾ ਤਾਂ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ। ਨਾ ਜੀ, ਸਾਡਾ ਤਾਂ ਸੋਨੇ ਦਾ ਰੁਪਈਆ ਹੈ ਵੀ ਅਗਲੀ ਕਿਹੜਾ ਭਾਈ ਊਂ ਤੁਰੀ ਫਿਰਦੀ ਹੈ, ਅਗਲੇ ਨੇ ਵੀ ਫੁੱਲਾਂ ਵਾਂਗੂ ਪਾਲੀ ਹੁੰਦੀ ਹੈ ਧੀ ਆਪਦੀ। ਚੱਲ ਉਹ ਹੁਣ ਬਾਰ-ਬਾਰ ਕੀ ਦੁਹਰਾਈਏ, ਜਿਹੜੀ ਗਲਤੀ ਸਹੁਰੀ ਤੋਂ ਹੋ ਗਈ ਉਸੇ ਦਾ ਹੁਣ ਬਾਰ-ਬਾਰ ਉਹਨੂੰ ਪਛਤਾਵਾ ਹੋ ਰਿਹਾ। ਮੈਂ ਕਿਹਾ ਭਾਈ ਦੇਖ, ਜਿਹੜੀ ਤੇ ਹੋ ਗਈ ਹਵਾ ਗਈ ਤੇ ਮਿੱਟੀ ਪਾ ਦੇ ਤਾਂ ਮਿਟਦੀ ਨਹੀਂ। ਚੱਲ ਜਿੰਨੀ ਬਾਹ ਲੱਗੀ ਲਾਵਾਂਗੇ ਭਾਈ, ਜਿੱਥੇ ਸਾਨੂੰ ਖੜਾਉਣਾ ਹੋਇਆ ਖੜਾ ਲਈਂ।
ਸਹੀ ਗੱਲ ਹੈ। ਫਿਰ ਉਹ ਗਲਤੀ ਤਾਂ ਸਾਰੀ ਉਸੇ ਦੀ ਕੱਢੀ ਜਾਂਦੇ ਨੇ, ਆਪਦੇ ਪੁੱਤ ਨੂੰ ਤਾਂ ਕਹਿੰਦੇ ਹੀ ਨਹੀਂ। ਉੱਥੇ ਮੈਨੂੰ ਵੀ ਗੁੱਸਾ ਆਉਂਦਾ ਹੈ ਉਸ ਚੀਜ਼ ਤੇ।
ਉਹ ਕੁੜੀ ਦੀ ਕਿਹੜਾ ਹਿੰਮਤ ਹੁੰਦੀ ਹੈ ਵੀ ਕਿਸੇ ਦੇ ਘਰੇ ਵੜ ਜੂ। ਜੇ ਇਹ ਮੁੰਡੇ ਮਗਰ ਲਾ ਕੇ ਲਿਆਉਂਦੇ ਨੇ ਫੇਰ ਹੀ ਕੁੜੀਆਂ ਆਉਂਦੀਆਂ ਨੇ, ਕੁੜੀਆਂ ਆਪੇ ਤੁਰ ਕੇ ਆ ਜਾਂਦੀਆਂ ਨੇ।
ਚੱਲ ਮੁੰਡੇ ਦੀ ਵੀ ਮੰਨੀ ਗੱਲ, ਚਲੋ ਮੁੰਡੇ ਦਾ ਵੀ ਖਹਿੜਾ ਛੱਡੋ, ਜੇ ਮਾਂ ਇੱਕ ਵਾਰੀ ਤਾੜ ਕੇ ਕਹਿ ਦਿੰਦੀ ਵੀ ਕਿਉਂ ਬਈ ਕੀ ਗੱਲ ਹੈ, ਇੱਥੇ ਖੜ ਹਟ ਕੇ, ਮੈਂ ਇਹ ਕੰਮ ਕਰਨ ਨਹੀਂ ਦਿੰਦੀ, ਤੈਨੂੰ ਘਰੋਂ ਬੇਦਖਲ ਕਰ ਦਿਆਂਗੇ, ਕੁਛ ਵੀ ਕਹਿ ਦਿੰਦੀ, ਕੋਈ ਡਰਾਬਾ ਮਾਰਦੀ। ਮਾਂ ਪਿਓ ਦਾ ਡਰਾਬਾ ਤਾਂ ਹੁੰਦਾ ਹੀ ਆ ਧੀ ਪੁੱਤ ਨੂੰ। ਚੱਲ ਪਿਓ ਦਾ ਨਹੀਂ ਸੀ, ਮਾਂ ਦਾ ਡਰਾਬਾ ਤਾਂ ਹੈਗਾ ਸੀ ਨਾ।
ਉਹ ਚੱਲ ਉਹ ਤਾਂ ਪਹਿਲਾਂ ਦੀਆਂ ਗੱਲਾਂ ਸੀ, ਜੇ ਹੁਣ ਡਰਾਬੇ ਦੇਵੇ ਮਾਂ ਫੇਰ?
ਹੁਣ ਖੁੱਲੀਆਂ ਡੋਰਾਂ ਛੱਡ ਰੱਖੀਆਂ ਨੇ।
ਹਾਂ, ਹੁਣ ਕਹੇ ਨਾ ਮਾਂ ਵੀ ਜੇ ਪੰਜ ਤਿੰਨ ਕਰੇਗਾ ਮੁੰਡਿਆ ਕਰਕੇ ਬੇਦਖਲ ਸਾਰੇ ਕਾਸੇ ਤੋਂ ਘਰੋਂ ਬਾਹਰ ਕੱਢ ਦੂੰ, ਮੁੜ ਕੇ ਵੜਨ ਨਹੀਂ ਦਿੰਦੀ, ਜਾਂ ਚੁੱਪ ਕਰਕੇ ਹੁਣ ਜੇ ਲਿਆਇਆ ਵਸਾ ਲੈ। ਉਹ ਲੋੜ ਹੀ ਨਹੀਂ ਰੌਲੇ ਪਾਉਣ ਦੀ, ਨਾਲੇ ਪਿੰਡ 'ਚ ਇੱਜ਼ਤ ਬਣੀ ਰਹੇ। ਉਹੀ ਮਿੱਟੀ ਪੱਟ ਰਹੀ ਹੈ ਮੇਰੇ ਸਾਲੇ ਕੇ ਬਿਨਾਂ ਗੱਲ ਤੋਂ।
ਬਈ, ਆ ਕੀ ਹੈ? ਕੀ ਹੋ ਗਿਆ?
ਪੁੱਛ ਨਾ ਭਾਬੀ ਕੀ ਹੋ ਗਿਆ, ਸਹੁੰ ਲੱਗੇ ਦਿਮਾਗ ਬਹੁਤ ਖਰਾਬ ਹੈ।
ਟੁੱਟਦੇ ਨੇ ਮੰਜੇ, ਪਤਾ ਕਿਵੇਂ ਬਣਾਈਦੇ ਨੇ?
ਤੇ ਜਿਹੜਾ ਦਿਲ ਟੁੱਟ ਗਿਆ ਉਹਦਾ ਮੈਂ ਕੀ ਕਰਾਂ? ਮੁੰਡੇ ਨੂੰ ਲੈ ਜੂ ਮੈਂ ਇੱਥੋਂ ਤੋੜ ਕੇ।
ਅੱਛਾ, ਇਸ ਗੱਲ ਦਾ ਗੁੱਸਾ ਹੈ? ਆ ਮੁੰਡੇ ਪਿੱਛੇ ਨਾ ਤੁਸੀਂ ਪਤਾ ਨਹੀਂ ਕਿੰਨਾ ਕੁ ਘਰ 'ਚ ਛੇੜ ਰੱਖਿਆ ਹੈ ਕਲੇਸ਼ ਜਾ। ਜੇ ਉਹ ਲੈ ਕੇ ਜਾਂਦੀ ਹੈ, 100 ਵਾਰੀ ਲੈ ਜੇ ਮੁੰਡੇ ਨੂੰ, ਤੁਹਾਨੂੰ ਕੀ ਚੱਕਰ ਹੈ?
ਕਿਉਂ ਨਹੀਂ ਚੱਕਰ ਬਈ ਭਾਬੀ, ਪਿਓ ਆ ਮੈਂ ਉਹਦਾ।
ਜੇ ਤੁਹਾਨੂੰ ਇਸ ਗੱਲ ਦਾ ਦੁੱਖ ਲੱਗਦਾ ਨਾ, ਉਹ ਵਾਰੀ-ਵਾਰੀ ਤਾਂ ਲੈ ਕੇ ਜਾਂਦੀ ਹੈ ਤੁਹਾਡੇ ਤੋਂ ਤੋੜ ਕੇ ਉਹ। ਮੈਂ ਇੱਕ ਗੱਲ ਕਹਾਂ, ਜੇ ਉਹ ਤੋਂ ਖਹਿੜਾ ਛਡਾਣਾ ਨਾ, ਤਾਂ ਮੁੰਡੇ ਦਾ ਮੋਹ ਛੱਡਣਾ ਪਊਗਾ, ਐਵੇਂ ਨਹੀਂ ਉਹ ਤੋਂ ਖਹਿੜਾ ਛਡਾਇਆ ਜਾਂਦਾ।
ਭਾਬੀ, ਭਾਬੀ, ਬਹੁਤ ਸੌਖਾ ਕਹਿ ਤਾ ਤੂੰ ਵੀ ਜੇ ਉਹ ਤੋਂ ਖਹਿੜਾ ਛਡਾਉਣਾ ਤਾਂ ਮੁੰਡੇ ਦਾ ਮੋਹ ਛੱਡਣਾ ਪਊ। ਕੀ ਗੱਲ ਬਈ, ਜਿੰਨਾ ਉਹਦਾ ਮੁੰਡਾ ਹੈ, ਓਨਾ ਹੀ ਮੇਰਾ ਵੀ ਮੁੰਡਾ ਹੈ। ਤੇ ਮੈਂ ਆਪਦੇ ਮੁੰਡੇ ਨੂੰ ਲਿਆਉਣ ਵਾਸਤੇ ਕੁਛ ਮਰਜ਼ੀ ਕਰ ਸਕਦਾ, ਮਰ ਵੀ ਸਕਦਾ ਤੇ ਮਾਰ ਵੀ ਸਕਦਾ। ਤੇ ਰਹੀ ਗੱਲ ਮੁੰਡੇ ਨੂੰ ਭੁੱਲਣ ਦੀ, ਤੈਨੂੰ ਹਲੇ ਭਾਬੀ ਇਹ ਗੱਲਾਂ ਦਾ ਨਹੀਂ ਪਤਾ ਲੱਗਣਾ। ਜਿੱਦੇ ਤੂੰ ਆਪ ਮਾਂ ਬਣੀ ਨਾ, ਫਿਰ ਤੈਨੂੰ ਲੱਗੂ ਪਤਾ ਵੀ ਆਪਦੇ ਦਿਲ ਦੇ ਟੁਕੜੇ ਨੂੰ ਦੂਰ ਕਰਨ ਦਾ ਕੀ ਕੀ ਅੰਜਾਮ ਭੁਗਤਦਾ ਬੰਦਾ ਤੇ ਕੀ ਫੀਲ ਕਰਦਾ ਹੈ। ਮੈਨੂੰ ਐਂ ਜੀ ਕਰਦਾ ਵੀ ਮੈਂ ਪਾੜ ਕੇ ਉਹਦੇ ਵਿੱਚ ਦੀ ਲੰਘ ਜਾਂ ਤੇ ਆਪਦੇ ਮੁੰਡੇ ਨੂੰ ਉਰੇ ਲਿਆਵਾਂ।
ਆ ਜਿਹੜਾ ਤੁਸੀਂ ਇੰਨਾ ਗੁੱਸਾ ਚੜਾਈ ਬੈਠੇ ਹੋ ਨਾ ਦਿਮਾਗ ਤੇ, ਇਸੇ ਗੱਲਾਂ ਦਾ ਫਾਇਦਾ ਚੱਕਦੀ ਆ ਉਹ, ਤਾਂ ਹੀ ਤੁਹਾਡੇ ਤੋਂ ਮੁੰਡੇ ਨੂੰ ਦੂਰ ਕਰਦੀ ਹੈ। ਮੈਂ ਪਹਿਲਾਂ ਵੀ ਇੱਕ ਗੱਲ ਸਮਝਾਈ ਸੀ ਵੀ ਜੇ ਮੁੰਡੇ ਨਾਲ ਮੋਹ ਰੱਖਣਾ ਨਾ, ਤਾਂ ਮੁੰਡੇ ਨੂੰ ਨੇੜੇ ਵੀ ਲਾ ਕੇ ਰੱਖੋ, ਉਹਦੇ ਤੋਂ ਦੂਰ ਕਰ ਦਿਓ।
ਨੇੜੇ ਲੱਗਣ ਵੀ ਦੇਵੇ।
ਫਿਰ ਹੋਇਆ ਉਲਟਾ ਨਾ, ਉਹਨੇ ਤੁਹਾਡੇ ਤੋਂ ਦੂਰ ਕਰਤਾ ਮੁੰਡਾ, ਆਪਦੇ ਨੇੜੇ ਲਾ ਲਿਆ।
ਕੋਈ ਨਾ ਭਾਬੀ।
ਜੇ ਤੁਸੀਂ ਮੁੰਡੇ ਨੂੰ ਨੇੜੇ ਰੱਖਣਾ ਹੈ ਨਾ, ਤਾਂ ਆਪਦੇ ਨੇੜੇ ਲਾ ਕੇ ਰੱਖੋ, ਨਹੀਂ ਭਾਈ ਭੁੱਲ ਜਾਓ।
ਭੁੱਲ ਤਾਂ ਕਿਵੇਂ ਜਾਵਾਂ?
ਕਿਉਂਕਿ ਜਵਾਕ ਹੋਰ ਵੀ ਬਥੇਰੇ ਹੋ ਜਾਂਦੇ ਨੇ।
ਤੇ ਭਾਬੀ, ਆਪਦੀ ਔਲਾਦ ਨੂੰ ਭੁੱਲਿਆ ਨਹੀਂ ਜਾਂਦਾ ਹੁੰਦਾ। ਇਹ ਤੈਨੂੰ ਹਲੇ ਪਤਾ ਨਹੀਂ ਲੱਗਣਾ, ਜਿੱਦਣ ਤੈਨੂੰ ਪਤਾ ਲੱਗਿਆ, ਉੱਤੇ ਪੁੱਛੂੰਗਾ ਮੈਂ।
ਕੀ ਕਹਾਂ ਹੁਣ ਇਹਨਾਂ ਨੂੰ ਮੈਂ? ਜਾਂ ਤਾਂ ਇਹਨਾਂ ਤੋਂ ਜਵਾਕ ਹੀ ਸਮੂਗਾ ਜਾਂ ਆਪਦਾ ਘਰ।
ਉਹੀ ਤਾਂ ਗੱਲ ਹੈ, ਜੇ ਨੂੰਹ ਵੱਲ ਦੀ ਹੋ ਕੇ ਰਹੇ ਨਾ, ਨਾਲੇ ਤਾਂ ਘਰ ਸੁਖੀ ਵਸੇ, ਨਾਲੇ ਕਲੇਸ਼ ਨਾ ਪਵੇ, ਨਾਲੇ ਨੂੰਹ ਨੂੰ ਚੰਗੀ ਲੱਗੇ, ਸਾਰੇ ਮਸਲੇ ਹੱਲ ਹੋ ਜਾਣ। ਪਰ ਪਤਾ ਨਹੀਂ ਕਿਉਂ ਉਹ ਤਾਂ ਬਗਾਨੀ ਲੱਗਦੀ ਹੈ, ਇਹ ਤਾਂ ਬਗਾਨੀ ਹੈ, ਬਗਾਨੀ ਹੈ, ਬਸ ਬਗਾਨੀ ਬਗਾਨੀ ਕਰਕੇ ਉਹ ਵੀੜ ਰੱਖੀ ਹੈ ਜਵਾਕੜੀ।
ਉਹ ਇਹਨਾਂ ਦਾ ਕੁਛ ਨਹੀਂ ਜਾਣਾ, ਜ਼ਿੰਦਗੀ ਬਰਬਾਦ ਹੋਊਗੀ ਉਹ ਬਲੂਰ ਦੀ। ਹੈਂ?
ਸਹੀ ਗੱਲ ਹੈ।
ਉਹਦਾ ਕੀ ਕਸੂਰ ਹੈ ਵੀ ਉਹ ਕੀ ਦੁਨੀਆ ਤੇ ਹੈ, ਕੀ ਉਹਦੇ ਚਾਅ ਨੇ, ਕੀ ਲਾਡ ਨੇ। ਮੇਰੇ ਸਾਲਿਆਂ ਨੇ ਮਿੱਟੀ ਬਦੀਨ ਕਰਕੇ ਰੱਖਤੀ ਜਵਾਕ ਦੀ। ਉਹਨੂੰ ਪਾਲ ਲਓ, ਪੋਸ ਲਓ, ਪੜ੍ਹਾ ਲਓ ਕੰਜਰੋ, ਕੀ ਲੜਾਈਆਂ 'ਚ ਕੱਢੋਗੇ?
ਉਹ ਜਵਾਕ ਨੂੰ ਦੇਖ ਕੇ ਸੱਚੀ ਮੇਰਾ ਬਾਹਲਾ ਢਿੱਡ ਮੱਚਦਾ, ਮੈਨੂੰ ਬਹੁਤ ਪਿਆਰਾ ਲੱਗਦਾ ਉਹ ਬੱਚਾ। ਕਿੰਨਾ ਸੋਹਣਾ ਹੈਗਾ, ਕਿੰਨਾ ਪਿਆਰਾ ਹੈਗਾ। ਉਹ ਕੁਛ ਨਹੀਂ ਬੋਲਦਾ, ਕਦੇ ਤਾਂ ਇਹ ਮਾਂ ਦੇ ਮੂੰਹ ਕਨੀ ਝਾਕ ਲੈਂਦਾ, ਕਦੇ ਪਿਓ ਦੇ ਮੂੰਹ ਕਨੀ ਝਾਕ ਲੈਂਦਾ। ਉਹ ਵਿਚਾਰਾ ਵਿੱਚ ਵਿਚਾਲੇ।
ਕਿਸਮਤ ਤਾਂ ਉਹਦੀ ਮਾੜੀ ਐ, ਜਦੋਂ ਸੁਰਤ ਸੰਭਲੂ ਉਦੋਂ ਪਤਾ ਲੱਗੂ ਉਹਨੂੰ ਵੀ ਮੇਰੇ ਨਾਨਕੇ ਕਿੱਥੇ ਨੇ।
ਉਹੀ ਤਾਂ
ਕੀ ਲੋਕ ਉਹਨੂੰ ਚਿਹੜਾਂ ਕਰ ਕਰਕੇ ਮਾਰ ਦੇਣਗੇ ਜਵਾਕ ਨੂੰ, ਜਿਉਣਾ ਦੁੱਭਰ ਤਾਂ ਉਹਦਾ ਹੋਊ। ਇਹਨਾਂ ਦਾ ਮੇਰੇ ਸਾਲੇ ਦਾ ਸਰ ਗਿਆ ਤਾਂ ਮੂੰਹ ਚੱਕ ਕੇ ਤੁਰ ਪੈਂਦੇ ਨੇ ਜਿੱਧਰ ਜੀ ਕਰਦਾ।
ਇਹਦਾ ਤਾਂ ਸ਼ਰਮ ਲੱਥੀ ਪਈ ਹੈ ਨਾ ਫਿਰ ਹੁਣ, ਨਾ ਉਹਦੇ ਜਵਾਕ ਦੇ ਕਿਤੇ ਨਾਨਕੇ ਨਾ ਦਾਦਕੇ, ਉਹਦਾ ਤਾਂ ਕੁਛ ਵੀ ਨਹੀਂ ਮੇਰੇ ਹਿਸਾਬ ਨਾਲ ਤਾਂ, ਜਿਹੜੇ ਅੱਜ ਦੀ ਘੜੀ ਮੈਂ ਦੇਖਾਂ ਤਾਂ।
ਉਹ ਮਾੜੇ ਕਰਮਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ ਇਹ। ਬੰਦਾ ਆਪਦੇ ਪੈਰਾਂ ਆਪ ਕੁਹਾੜਾ ਮਾਰਦਾ ਹੈ, ਮਾਰ ਤਾਂ ਲੈਂਦਾ ਹੈ, ਫਿਰ ਮਾਂ ਪਿਓ ਕਨੀਓਂ ਵੀ ਜਾਂਦਾ ਹੈ, ਦੁਨੀਆ ਕਨੀਓਂ ਵੀ ਜਾਂਦਾ ਹੈ। ਉਹ ਜਿੱਥੇ ਮਾਂ ਪਿਓ ਕਰਦੇ ਨੇ, ਇੱਜ਼ਤ ਨਾਲ ਬੰਦਾ ਰਹਿ ਸਕਦਾ ਹੈ, ਇੱਜ਼ਤ ਨਾਲ ਜਿਉ ਸਕਦਾ ਹੈ, ਸਿਰ ਚੱਕ ਕੇ ਤੁਰ ਵੀ ਸਕਦਾ ਹੈ ਗਲੀ ਗਵਾਂਢ 'ਚ। ਹੁਣ ਇਹਨਾਂ ਦਾ ਕੀ ਤੁਰਨਾ ਹੈ? ਹਰੇਕ ਬੰਦਾ ਝਾਕਦਾ ਤੁਰੇ ਜਾਂਦਾ ਕਿ ਨਹੀਂ ਵੀ ਇਹਨਾਂ ਨੇ ਆਹ ਕਰਤਾ, ਉਹ ਕਰਤਾ। ਮੁਸ਼ਕਲ ਤਾਂ ਅਸਲ ਕੁੜੀ ਦਾ ਹੈ, ਵੱਡੀ ਗੱਲ ਤਾਂ ਹੁਣ।
ਹੋਰ ਹੁਣ ਜਦੋਂ ਝਾਕਦਾ ਹੈ ਨਾ ਅਗਲਾ, ਉਦੋਂ ਪਤਾ ਲੱਗਦਾ, ਦਿਲ 'ਚ ਵੱਜਦੀ ਹੈ ਗੱਲ ਵੀ ਹਾਂ, ਸਾਨੂੰ ਹੀ ਕਹਿ ਰਿਹਾ ਕੁਛ ਨਾ ਕੁਛ, ਤਾਨੇ ਮਿਹਣੇ ਦੇ ਰਿਹਾ, ਭਾਵੇਂ ਅਗਲਾ ਜ਼ਬਾਨ 'ਚੋਂ ਨਾ ਬੋਲੇ, ਕੱਲੀਆਂ ਅੱਖਾਂ ਦਾ ਇਸ਼ਾਰਾ ਹੀ ਸਮਝ ਜਾਂਦਾ ਹੈ।
ਉਹ ਚੱਲ ਇਹ ਤਾਂ ਦੁਨੀਆਦਾਰੀ ਹੈ, ਚੱਲੀ ਜਾਂਦਾ ਹੈ। ਆਪਾਂ ਤਾਂ ਇੱਕ ਆਪਦਾ ਸਮਝਾਉਣ ਵਾਲੇ ਆ, ਸਮਝਣਾ ਕਰਨਾ ਅਗਲੇ ਦੀ ਮਰਜ਼ੀ ਹੈ।
ਮਰਜ਼ੀ ਹੈ।
ਉਹ ਚੱਲ ਉਹਦੇ ਪਿਓ ਨਾਲ ਲਿਹਾਜ਼ ਸੀ, ਉਹਦੇ ਮੂੰਹ ਨੂੰ ਮੈਂ ਵਗ ਜਾਨਾ ਹੈ, ਨਹੀਂ ਆਪਾਂ ਨੇ ਕੀ ਲੈਣਾ ਸੀ। ਇਹਨਾਂ ਨੇ ਤਾਂ ਸਾਲਿਆਂ ਨੇ ਜਿਹੜੀ ਨਹੀਂ ਕਰਨੀ ਸੀ ਉਹ ਕਰਤੀ। ਹੁਣ ਮੁੰਡੇ ਦੀ ਵੀ ਗੱਲ ਠੀਕ ਹੈ, ਕਹਿੰਦਾ ਚਾਚਾ ਮੈਂ ਦੱਸ ਕਿਹੜੇ ਹਿਸਾਬ ਨਾਲ ਜਾ ਕੇ ਲੜਾਈ ਕਰਾਂ ਬਾਈ, ਸਾਡੀ ਤਾਂ ਕਹਿੰਦਾ ਜਮਾ ਪੱਟ ਕੇ ਧਰਤੀ, ਜੜ ਪੱਟਤੀ ਕਹਿੰਦਾ ਇਹਨਾਂ ਨੇ।
ਸੱਚੀ ਗੱਲ ਆ, ਕੋਈ ਵੀ ਨਹੀਂ ਲੜ ਸਕਦਾ। ਇਹ ਤਾਂ ਹੁਣ ਸੰਨ ਵਿਚਾਲੇ ਆਪਾਂ ਹੀ ਮਾੜੀ ਮੋਟੀ ਤਾਣੀ ਸੁਲਝਾ ਸਕਦੇ ਆ ਇਹਨਾਂ ਦੀ। ਚੱਲ ਜੇ ਕੋਈ ਉਹਦੀ ਜ਼ਿੰਦਗੀ ਸੌਖੀ ਟੱਪ ਜੇ, ਲੈ ਕੇ ਕੀ ਜਾਣਾ ਇੱਥੋਂ, ਹਨਾ? ਆਹੀ ਸਾਰਾ ਕੁਝ ਇੱਥੇ ਹੀ ਰਹਿ ਜੂ, ਐਵੇਂ ਲੜਾਈਆਂ ਹੀ ਰਹਿ ਜਾਣਗੀਆਂ ਕੱਲੀਆਂ ਪੱਲੇ।
ਉਹ ਇਹਦੀ ਮਾਂ ਨੂੰ ਮਾੜੇ ਮੋਟੇ ਡਰਾਬੇ ਦੇ ਕੇ ਉਹਨੂੰ ਖੜਾ, ਕਹਦੇ ਖੜ ਜਾ ਭੈਣੇ ਕਿਸੇ ਲੀਹ ਤੇ, ਕਿਸੇ ਦਾ ਕੁਛ ਨਹੀਂ ਜਾਣਾ। ਕੱਲ ਨੂੰ ਕਹਦੇ ਜੇ ਕੇਸ ਕਰਤਾ ਨਾ, ਫਿਰ ਚੀਕਾਂ ਸੁਣਨਗੀਆਂ ਤੁਹਾਡੀਆਂ, ਕਹਦੇ ਫਿਰ ਝਾਕੋਗੇ, ਕਹਦੇ ਜੇ ਭੱਸਰੇ ਚ ਗੋਹ ਝਾਕਦੀ ਹੁੰਦੀ ਐ।
ਚੱਲ ਕੋਈ ਨਾ, ਮੈਂ ਸਮਝਾਉਂਗੀ। ਆ ਜਾਓ, ਚੱਲੀਏ ਹੁਣ ਅੰਦਰ।
ਚੱਲ।
ਟੀਨਾ।
ਹਾਂ ਮੰਮੀ।
ਪੁੱਤ, ਤੂੰ ਕਿਉਂ ਸੰਭਰੀ ਜਾਂਦੀ ਐ ਐਵੇਂ?
ਹੋਰ ਕੀ ਕਰਾਂ, ਮੈਨੂੰ ਐ ਸੀ ਸਫਾਈ ਕਰਦਾਂ, ਆ ਉੱਪਰ ਦੇਖਿਆ, ਹਲੇ ਉੱਪਰ ਵੀ ਸਫਾਈ ਕਰਨ ਵਾਲੀ ਹੈ।
ਉਹ ਤਾਂ ਰੇਤਾ ਜਿਹਾ ਚੜੀ ਜਾਂਦਾ ਵਾ, ਚੱਲ ਕੋਈ ਨਾ।
ਚਲੋ ਮੈਂ ਕਿਹਾ ਹੋਰ ਤਾਂ ਕੋਈ ਘਰ ਦੀ ਸਫਾਈ ਕਰਦਾ ਨਹੀਂ ਸੀ, ਮੈਂ ਹੀ ਕਰ ਲਾਂ ਭਾਈ।
ਸਹੀ ਗੱਲ ਹੈ ਪੁੱਤ ਤੇਰੀ, ਕੋਈ ਪਰਵਾਹ ਨਹੀਂ ਕਰਦਾ। ਇੱਥੇ ਰਹਿਣ ਵਾਲੇ ਨੇ ਇਕੱਲੇ, ਕੰਮ ਕਰਨ ਵਾਲੇ ਕੋਈ ਨਹੀਂ। ਬਸ ਖਾਣ ਨੂੰ ਮਿਲ ਜੇ, ਰਹਿਣ ਨੂੰ ਛੱਤ ਮਿਲ ਜੇ, ਬਿਸਤਰੇ ਮਿਲ ਜਾਣ ਪੈਣ ਨੂੰ, ਖਾ ਕੇ ਭਾਂਡੇ ਰੋੜ੍ਹ ਦੋ ਬਸ, ਹੋਰ ਤਾਂ ਕੋਈ ਮਤਲਬ ਹੀ ਨਹੀਂ ਇੱਥੇ।
ਚਲੋ ਜਿਹਨੇ ਕਰਨਾ ਕੰਮ ਕਰ ਲੂਗਾ, ਨਹੀਂ ਕਰਨਾ ਮਰਜ਼ੀ ਹੈ। ਹੁਣ ਮੈਂ ਤਾਂ ਸਾਂਭਣਾ ਹੀ ਹੈ ਆਪਦਾ ਘਰ। ਬਾਕੀ ਮੰਮੀ ਇੱਕ ਗੱਲ ਕਹਾਂ?
ਹਾਂ ਪੁੱਤ, ਦੱਸ।
ਹੋਰ ਤਾਂ ਗੱਲਾਂ ਦੀ ਗੱਲਾਂ, ਬਸ ਸਿਮਰਨ ਗੱਲਾਂ ਵਧੀਆ ਕਰਦੀ ਸੀ, ਤਾਂ ਕਰਕੇ ਮੇਰੇ ਨਾ ਉਹਦੇ ਨਾਲ ਜੀ ਲੱਗਿਆ ਰਹਿੰਦਾ ਸੀ। ਹੁਣ ਚੰਦਰੀ ਬਿਨਾਂ ਜੀ ਵੀ ਨਹੀਂ ਲੱਗਦਾ।
ਪੁੱਤ, ਉਹਨੇ ਨਾ ਤੇਰੇ ਨਾਲ ਮਨ ਮਿਲਾ ਲਿਆ, ਇਹਨੇ ਪਾਪਣ ਦਿਲ ਦੀ ਨੇ, ਇਹਨੇ ਤੇਰੇ ਨਾਲ ਮਨ ਨਹੀਂ ਮਿਲਾਇਆ। ਇਹ ਤਾਂ ਬਸ ਮੈਨੂੰ ਹਿੱਸਾ ਚਾਹੀਦਾ, ਹਿੱਸਾ ਚਾਹੀਦਾ। ਘਰੇ ਸੰਭਰਨ ਨੂੰ ਨਾ ਹੋਵੇ, ਘਰੇ ਭਾਂਡਾ ਨਾ ਮਾਂਜਣਾ ਪਵੇ, ਘਰੇ ਕੱਪੜਾ ਲੀੜਾ ਨਾ ਧੋਣਾ ਪਵੇ, ਹਿੱਸਾ ਚਾਹੀਦਾ। ਇਹ ਤਾਂ ਨਾ ਉਹ ਗੱਲਾਂ ਤੇ ਹੈ, ਉਹ ਕਬੀਲਦਾਰ ਵਾਲੀਆਂ ਗੱਲਾਂ ਕਰਦੀ ਹੈ, ਤਾਂ ਤੇਰਾ ਉਹਦੇ ਨਾਲ ਮਨ ਲੱਗ ਗਿਆ।
ਇੱਕ ਗੱਲ ਮੈਨੂੰ ਸਮਝ ਨਹੀਂ ਆਉਂਦੀ ਵੀ ਆਪਣੇ ਘਰ ਦੇ ਜੀ ਜਾਈ ਕਿੱਧਰ ਨੂੰ ਜਾਂਦੇ ਨੇ, ਕਿਸੇ ਦਾ ਮੂੰਹ ਕਿੱਧਰ ਨੂੰ ਹੈ, ਕਿਸੇ ਦਾ ਮੂੰਹ ਕਿੱਧਰ ਨੂੰ ਹੈ। ਕਈ ਵਾਰ ਤਾਂ ਜੇ ਐਂ ਲੱਗਦਾ ਨਾ ਵੀ ਸਾਰੇ ਜਣੇ ਟਿਕ ਕੇ ਬੈਠੇ ਨੇ, ਅੱਜ ਘਰ 'ਚ ਕਲੇਸ਼ ਨਹੀਂ ਹੈਗਾ, ਮੈਨੂੰ ਐਂ ਹੁੰਦਾ ਵੀ ਆਪਣਾ ਘਰ ਜੁੜ ਜੂਗਾ, ਵਸ ਜੂਗਾ। ਪਰ ਜਦੋਂ ਕਲੇਸ਼ ਸ਼ੁਰੂ ਹੁੰਦਾ ਹੈ, ਉਦੋਂ ਐਂ ਹੁੰਦਾ ਵੀ ਆਪ ਹੀ ਘਰ ਛੱਡ ਕੇ ਭੱਜ ਜਾ ਇੱਥੋਂ।
ਪੁੱਤ, ਮੇਰੇ ਕੀ ਸਾਰੇ ਆ ਫਿਰ, ਮੈਂ ਕਿਹੜਾ ਕਹਿਨੀ ਇਹਨਾਂ ਨੂੰ ਵੀ ਕਲੇਸ਼ ਕਰੋ। ਮੇਰੇ ਤਾਂ ਉਹੀ ਗੱਲ ਹੈ, ਸਿਮਰਨ ਵਾਲੀ ਗੱਲ ਆ ਗਈ ਮੂਹਰੇ, ਉਹ ਵੀ ਹੁਣ ਮੈਂ ਕਿਹੜਾ ਜਾਣ ਕੇ ਭੇਜੀ ਹੈ, ਮੈਂ ਤਾਂ ਕਹਿੰਦੀ ਤੀ ਰਹਿ, ਫਿਰ ਕੀ ਕਰਾਂ, ਆ ਮੱਚਦੀ ਹੈ।
ਉਹ ਵੀ ਵਧੀਆ ਰਹੀ, ਆਪਦੀ ਜਾਨ ਸੁਖਾਲੀ ਕਰ ਗਈ। ਇਹੋ ਜਿਹੇ ਕਲੇਸ਼ 'ਚ ਤਾਂ ਬੰਦਾ ਜਾਨ ਛਡਾਉਣਾ ਚਾਹੁੰਦਾ ਹੈ, ਉਹ ਜਾਨ ਛਡਾ ਕੇ ਭੱਜ ਗਈ ਅਗਲੀ। ਉਹ ਕਿੱਥੇ ਦੋ ਦਿਨ ਕੱਟਣ ਵਾਲੀ ਸੀ, ਸ਼ਹਿਰ ਦੀ ਹੈਗੀ ਸੀ ਉਹ।
ਹੈਗੀ ਤਾਂ ਸ਼ਹਿਰ ਦੀ ਸੀ, ਪਰ ਗੱਲਾਂ ਨਹੀਂ ਨਾ ਸ਼ਹਿਰ ਵਾਲੀਆਂ ਕਰਦੀ ਸੀ, ਕਿੰਨੇ ਪਿਆਰ ਨਾਲ ਰਹਿੰਦੀ ਸੀ। ਇਹ ਪਿੰਡ ਵਾਲੀ ਹੋ ਕੇ ਵੀ ਦੇਖ ਲੈ ਕਿਤੇ ਕੀ ਇਹਦੇ ਉੱਚੇ ਨਖਰੇ ਨੇ, ਕੀ ਉਹ ਕਰਦੀ ਹੈ।
ਫਿਰ ਉਹੀ ਗੱਲ ਹੈ ਮੰਮੀ, ਵੀ ਕਦੇ ਇੱਕ ਦਿਨ ਹੁੰਦਾ ਘਰ 'ਚ ਹਨਾ ਵੀ ਇੱਕ ਦਿਨ ਕਲੇਸ਼ ਹੋਵੇ ਤਾਂ ਤਾਂ ਬੰਦਾ ਮੰਨ ਲੈਂਦਾ। ਜਦੋਂ ਰੋਜ਼-ਰੋਜ਼ ਘਰਾਂ 'ਚ ਕਲੇਸ਼ ਹੋਈ ਜਾਂਦਾ ਨਾ, ਜਿਹੜਾ ਕਲੇਸ਼ ਕਰਦਾ ਉਹਦਾ ਤਾਂ ਆਪਦਾ ਹੀ ਮਨ ਖਿਝਣ ਲੱਗ ਜਾਂਦਾ, ਦੂਜੇ ਦਾ ਤਾਂ ਖਿਝਣਾ ਹੀ ਖਿਝਣਾ।
ਪੁੱਤ ਟੀਨਾ, ਇਹਨੂੰ ਤਾਂ ਆਦਤ ਹੀ ਪੈ ਗਈ ਕਲੇਸ਼ ਕਰਨ ਦੀ, ਹੋਰ ਤੈਨੂੰ ਕੋਈ ਅਕਲ ਨਹੀਂ। ਜੇ ਸਮਾਈ ਨਾਲ ਬੈਠੇ ਆ, ਕੋਈ ਸਮਾਈ ਨਾਲ ਗੱਲ ਕਹਦੇ, ਉਹਦੇ ਪਿੱਛੇ ਵੀ ਕਲੇਸ਼। ਇਹ ਤਾਂ ਹੈ ਹੀ ਕਲੇਸ਼ਣ ਹੈ। ਪਹਿਲਾਂ ਉੱਥੇ ਘਰੇ ਭਰਜਾਈ ਨਾਲ ਨਹੀਂ ਕੱਟਦੀ ਤੀ, ਉਹਦੇ ਨਾਲ ਕਲੇਸ਼ ਰੱਖਦੀ, ਹੁਣ ਉਰੇ ਭਾਈ ਉਦਮੋਂ ਚੱਕੀ ਰੱਖਦੀ।
ਫਿਰ ਇਹਨੂੰ ਕਲੇਸ਼ ਨੂੰ ਮਿਟਾ ਲਓ ਕਿਸੇ ਤਰੀਕੇ ਨਾਲ। ਨਾਲੇ ਉਹ ਛੱਡੋ ਗੱਲ, ਥੋੜੀ ਸਿਮਰਨ ਨਾਲ ਗੱਲ ਨਹੀਂ ਹੁੰਦੀ?
ਨਾ, ਮੇਰੀ ਤਾਂ ਗੱਲ ਹਲੇ ਹੋਈ ਨਹੀਂ ਕੋਈ, ਦੇਖੂੰਗੀ ਪਹਿਲਾਂ ਮੈਂ ਫੋਨ ਲਾ ਕੇ।
ਚੱਲ ਮੈਂ ਇਸ਼ੂ ਨੂੰ ਵੀ ਕਹਿੰਨੀ ਆ, ਇੱਕ ਵਾਰੀ ਕਰਦੀ ਆ ਉਹਦੇ ਨਾਲ ਗੱਲ।
ਹਾਂ, ਤੂੰ ਉਹਦੇ ਨਾਲ ਗੱਲ ਕਰ ਲੈ, ਗੱਲ ਕਰਦੀ ਰਿਹਾ ਕਰ ਪੁੱਤ।
ਚਲੋ ਮੈਂ ਤਾਂ ਸਮਝਾਉਂਦੀ ਰਹਿੰਦੀ ਆ ਘਰ 'ਚ।
ਹਾਂ।
ਬਾਕੀ
ਉਹ ਸਿਆਣੀ ਸਮਝਦਾਰੀ ਤੂੰ ਐ, ਤੇਰੇ ਸਿਰ ਤੇ ਹੀ ਘਰ ਹੈ ਬਸ ਇਹ, ਹੋਰ ਕੌਣ ਹੈ ਉਰੇ? ਸਾਰੇ ਆਪੋ ਆਪਦੀਆਂ ਫਿਰਦੇ ਨੇ ਚੱਕੀ ਚੁੰਨੀਆਂ, ਕੋਈ ਉੱਧਰ ਭੱਜ ਗਿਆ, ਕੋਈ ਉੱਧਰ ਭੱਜ ਗਿਆ।
ਜੋ ਬਣੂਗਾ ਦੇਖੀ ਜਾਊਗੀ। ਮੈਂ ਕਰ ਲਾਂ ਸਫਾਈ, ਤੁਸੀਂ ਕਰ ਲਓ ਆਰਾਮ ਜਾ ਕੇ।
ਚੰਗਾ।
ਬਾਹਰ ਕਾਹਦਾ ਬਾਗੇ ਯਾਰ, ਕਾਲੇ ਕਹਿੰਦੇ ਨਾ ਸੰਦਾਂ ਦੀ ਜਖਣਾ ਪੱਟਤੀ। ਮੈਂ ਤਾਂ ਹੁਣ ਇਹਨਾਂ ਨਾਲ ਇੱਕ ਗੱਲ ਕਰੂੰਗਾ ਵੀ ਭਾਈ ਜੇ ਸੰਦ ਰੱਖਣੇ ਦਾ ਤਾਂ ਗੌਰ ਨਾਲ ਰੱਖੋ, ਨਹੀਂ ਇਹਨਾਂ ਦਾ ਮੁੱਲ ਕਰ ਲਓ, ਮੁੱਲ ਲੈਂਦੇ ਰੱਖ ਲਓ, ਫਿਰ ਐਂ ਤਾਂ ਲੋਟ ਨਹੀਂ ਆਉਣਾ, ਜਮੀ ਪੱਟੀ ਮੇਸ ਕਰ ਦੇਣਗੇ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਸ਼ੇਰਾ, ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ ਬੇਟਾ। ਹਾਂ ਭਾਈ।
ਉਹ ਤਾਂ ਚਾਚਾ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨ ਆਈ ਸੀ।
ਓਹੋ ਸੌਰੀਏ, ਤੂੰ ਸੁਨੇਹਾ ਲਾ ਆਂਦੀ, ਮੈਂ ਘਰੇ ਆ ਜਾਂਦਾ।
ਘਰੇ ਗੱਲ ਹੋਣ ਵਾਲੀ ਹੈ ਨਹੀਂ ਸੀ।
ਹਾਂ ਦੱਸ ਪੁੱਤ।
ਮੈਂ ਤਾਂ ਤੁਹਾਨੂੰ ਇਹ ਕਹਿਨੀ ਆ ਵੀ ਕਿਵੇਂ ਵੀ ਮੇਰੇ ਅੱਗੇ ਲੱਗ ਲਗਾ ਕੇ ਨਾ ਬਸ ਮੇਰਾ ਤਾਂ ਇਸ਼ੂ ਨਾਲੋਂ ਖਹਿੜਾ ਛਡਵਾ ਦਿਓ, ਜਿਹੜਾ ਮੇਰੇ ਮੁੰਡੇ ਦਾ ਹਿੱਸਾ ਬਣਦਾ ਉਹਨਾਂ ਦੇ ਘਰ ਚੋਂ ਦਵਾ ਦਿਓ।
ਉਹ ਭਾਈ ਸੁੱਖ ਨਾਲ ਤੇਰਾ ਮੁੰਡਾ ਹੈਗਾ, ਹਿੱਸਾ ਤੇਰਾ ਕਿਤੇ ਨਹੀਂ ਜਾਂਦਾ, ਪਰ ਸ਼ੇਰਾ ਜਿਹੜੀ ਤੂੰ ਗਲਤੀ ਕੀਤੀ ਹੈ, ਇਹ ਜੇ ਤੂੰ ਇੱਕ ਵਾਰੀ ਨਿਮੇੜਾ ਕਰ ਲਿਆ, ਘਰ ਟੁੱਟ ਗਿਆ, ਸ਼ੇਰਾ ਦੁਬਾਰੇ ਵਸਾਉਣਾ ਬਹੁਤ ਔਖਾ ਹੋ ਜੂ। ਤੂੰ ਆਪਦੇ ਦਿਲ ਨਾਲ ਚੰਗੀ ਤਰ੍ਹਾਂ ਸੋਚ ਵਿਚਾਰ ਕਰ ਲੈ।
ਮੇਰੀ ਗੱਲ ਸੁਣੋ ਜੀ, ਜਦੋਂ ਅਗਲਾ ਨਹੀਂ ਸੋਚ ਰਿਹਾ ਫਿਰ ਇਹ ਇਕੱਲੀ ਸੋਚ ਕੇ ਵੀ ਕੀ ਕਰੂਗੀ? ਅਗਲਾ ਆਪਦੇ ਲੱਛਣ ਸੁਧਾਰ ਲਵੇ।
ਜੇ ਤੁਸੀਂ ਕਹੋ ਮੈਂ ਗੱਲ ਕਰਕੇ ਦੇਖ ਲੈਣਾ।
ਗੱਲਾਂ ਬਾਤਾਂ ਤਾਂ ਹੋ ਹੀ ਜਾਂਦੀਆਂ ਨੇ ਚਾਚਾ ਜੀ, ਤੁਹਾਡੇ ਸਾਹਮਣੇ ਹੀ ਆ। ਕਿੰਨੇ ਸਾਲਾਂ ਦਾ ਆਹੀ ਝੱਜੂ ਪਈ ਜਾਂਦਾ ਹੈਗਾ, ਕੀ ਫਾਇਦਾ ਫਿਰ? ਇਦੋਂ ਚੰਗਾ ਜਦੋਂ ਦੋਨਾਂ ਜੀਆਂ ਦੀ ਬਣਦੀ ਨਹੀਂ, ਆਪਦਾ ਅੱਡੋ ਪਾਟ ਹੋ ਕੇ ਰਹਿਣ 'ਚ ਕੀ ਹਰਜ ਆ? ਨਾਲੇ ਜੇ ਮੇਰੇ ਮਾਪੇ ਕਿਤੇ ਕਰਦੇ, ਉੱਥੇ ਨਾ ਮੇਰੀ ਬਣਦੀ, ਉੱਥੇ ਆਹ ਕੰਮ ਹੁੰਦਾ, ਫਿਰ ਵੀ ਮੈਂ ਅੱਡ ਹੀ ਹੁੰਦੀ ਨਾ। ਮੰਨਦੀ ਆ ਵੀ ਆਪ ਕਰਵਾਇਆ ਸੀ, ਫਿਰ ਹੁਣ ਆਉਣ ਵਾਲੀ ਜ਼ਿੰਦਗੀ ਆਪਦੇ ਜਵਾਕ ਦੀ ਤੇ ਆਪਦੀ ਜ਼ਿੰਦਗੀ ਨਹੀਂ ਗਾਲਦੀ ਮੈਂ।
ਤੁਸੀਂ ਸ਼ੇਰਾ ਨਾ ਨਿਆਣ ਮੱਤ ਦੇ ਵਿੱਚ ਇੱਥੇ ਹੀ ਗਲਤੀ ਕਰ ਜਾਂਦੇ ਹੋ। ਉੱਥੇ ਵੀ ਤਾਂ ਤੂੰ ਅੱਡ ਕਿਵੇਂ ਹੋ ਜਾਂਦੀ? ਜਿੱਥੇ ਤੇਰੇ ਮਾਂ ਪਿਓ ਕਰਦੇ ਉੱਥੇ ਤੇਰੇ ਨਾਲ ਖੜਦੇ ਸ਼ੇਰਾ ਉਹ। ਅੱਜ ਤੇਰੇ ਭਾਈ ਨੂੰ ਮੈਂ 50 ਵਾਰੀ ਕਹਿ ਚੁੱਕਿਆ, ਉਹ ਕਹਿੰਦਾ ਚਾਚਾ ਮੈਂ ਕਿਹੜੇ ਮੂੰਹ ਨਾਲ ਮਦਦ ਕਰਾਂ, ਮੇਰੀ ਬਦਨਾਮੀ ਕਰਾਤੀ ਪਿੰਡ 'ਚ। ਸ਼ੇਰਾ ਹੁਣ ਤੂੰ ਕਹੇਂਗੀ ਮੇਰਾ ਚਾਚਾ ਗੱਲਾਂ ਕੀ ਕਰਦਾ ਹੈ? ਜਿੰਨਾ ਦੁੱਖ ਤੇਰੇ ਭਰਾ ਨੂੰ ਆ ਭਾਈ, ਦੁੱਖ ਮੈਨੂੰ ਵੀ ਓਨਾ ਹੀ ਹੈ।
ਚੱਲ ਸ਼ੇਰਾ, ਕਰਮਾਂ ਦੀਆਂ ਗੱਲਾਂ ਹੁੰਦੀਆਂ, ਜਿਹੜੀ ਹੋ ਗਈ ਹਵਾ ਗਈ, ਜਿਵੇਂ ਤੂੰ ਕਹੇਂਗੀ ਉਵੇਂ ਹੀ ਕਰਾ ਦੂੰ।
ਦੇਖੋ, ਮੈਂ ਤਾਂ ਹਣੱਕਾ ਕੁਛ ਨਹੀਂ ਮੰਗਦੀ, ਜਿੰਨਾ ਕੁ ਹੱਕ ਹੈ ਮੇਰੇ ਜਵਾਕ ਦਾ। ਚੱਲ ਮੇਰਾ ਤਾਂ ਖਸਮਾਂ ਨੂੰ ਖਾਵੇ, ਬਸ ਉਹਦੀ ਜਿਹੜੀ ਆਉਣ ਵਾਲੀ ਜ਼ਿੰਦਗੀ ਆ ਉਹ ਆਪਦੀ ਵਧੀਆ ਜਿਉਂ ਲਵੇ, ਓਨਾ ਕੁ ਉਹਦਾ ਬਣਦਾ ਹਿੱਸਾ ਦਵਾ ਦਿਓ।
ਨਹੀਂ ਨਹੀਂ, ਲੈ ਕਿਉਂ ਕੱਲੇ ਜਵਾਕ ਦੀ ਕਿਉਂ? ਤੇਰੀ ਜ਼ਿੰਦਗੀ ਨਹੀਂ ਸੀ? ਤੂੰ ਵੀ ਆਪਦੀ ਜ਼ਿੰਦਗੀ ਖਰਾਬ ਕਰੀ ਆ। ਜਿੰਨਾ ਇਹਦਾ ਹੱਕ ਬਣਦਾ ਜੀ, ਓਨਾ ਇਹਨੂੰ ਵੀ ਦਵਾਇਓ ਤੁਸੀਂ। ਜਵਾਕ ਦਾ ਹੱਕ ਤਾਂ ਲੈਣਾ ਹੀ ਲੈਣਾ ਹੈ।
ਕੋਈ ਨਹੀਂ ਸ਼ੇਰਾ, ਜਿੰਨਾ ਤੇਰਾ ਘਰ 'ਚ ਹੱਕ ਹੈ ਜਾਂ ਜ਼ਮੀਨ 'ਚ ਹੱਕ ਹੈ, ਕਿਤੇ ਕੁਛ ਨਹੀਂ ਛੱਡਦਾ ਮੈਂ। ਸਾਰਾ ਕੁਝ ਤੈਨੂੰ ਦਵਾ ਕੇ ਫੇਰ ਹੀ ਸਾਹ ਲਊਂ। ਹੋਰ ਦੱਸ ਕੋਈ?
ਨਹੀਂ ਬਸ ਚਾਚਾ ਜੀ, ਬਹੁਤ ਬਹੁਤ ਧੰਨਵਾਦ। ਜਦੋਂ ਕਿ ਤੁਹਾਨੂੰ ਪਤਾ ਹੈ ਵੀ ਗਲਤੀ ਦੋਨਾਂ ਦੀ ਸਾਡੀ ਬਰਾਬਰ ਆ, ਫੇਰ ਵੀ ਤੁਸੀਂ ਮੇਰਾ ਸਾਥ ਦੇਈ ਜਾਂਦੇ ਹੋ। ਹੋਰ ਇਦੋਂ ਵੱਧ ਕੇ ਮੈਨੂੰ ਕੀ ਚਾਹੀਦਾ?
ਉਹ ਸ਼ੇਰਾ, ਕੁੜੀਆਂ ਗਲਤੀਆਂ ਕਰ ਲੈਂਦੀਆਂ ਨੇ ਭਾਈ। ਜੇ ਕੋਈ ਵੀ ਬੰਦਾ ਉਹਨਾਂ ਦੇ ਨਾਲ ਨਾ ਖੜੇ, ਫਿਰ ਤਾਂ ਇਹ ਮੁੰਡਿਆਂ ਦਾ ਅੱਤਿਆਚਾਰ ਹੋਰ ਵੱਧ ਜੇ। ਇਹ ਤਾਂ ਐਂ ਸੋਚ ਲਿਆ ਕਰਨ, ਬਸ ਕੇਰਾਂ ਵਿਆਹ ਕਰਾ ਲਿਆ, ਹੁਣ ਛੱਡ ਦੋ ਜੀ, ਖਾਵੇ ਧੱਕੇ ਜਿੱਥੇ ਮਰਜੀ। ਇਹਨੂੰ ਤਾਂ ਮੈਂ ਚੰਗੀ ਤਰ੍ਹਾਂ ਸਮਝਾਊਂ ਜਿਹੜਾ ਉਹਦੇ ਮੈਨੂੰ ਪੁੱਠਾ ਬੋਲਿਆ। ਦੁਸ਼ਮਣੀ ਮੇਰੀ ਵੀ ਉਹਦੇ ਨਾਲ।
ਬੋਲਣ ਦੀ ਅਕਲ ਤਾਂ ਇੰਨੀ ਕੁ ਆ ਬਸ, ਤੁਹਾਨੂੰ ਪਤਾ ਹੀ ਆ, ਨਾਲੇ ਖੁਦ ਆਪਦੇ ਅੱਖੀਂ ਦੇਖ ਲਿਆ ਤੁਸੀਂ ਤਾਂ ਸਾਰਾ ਕੁਝ।
ਚੱਲ ਕੋਈ ਨਾ ਸ਼ੇਰਾ, ਮਨ ਦੁਖੀ ਨਾ ਕਰ। ਆ ਤੇਰੀ ਚਾਚੀ ਅੰਦਰ ਬੈਠੀ ਐ, ਚਾਹ ਪਾਣੀ ਪੀ ਕੇ ਜਾਇਓ।
ਨਹੀਂ ਕੋਈ ਨਾ, ਊਂ ਵੈਸੇ ਮਿਲ ਜਾਂਦੇ ਆ, ਚਾਹ ਪਾਣੀ ਤਾਂ ਕੋਈ ਗੱਲ ਨਹੀਂ।
ਕੋਈ ਨਹੀਂ ਸ਼ੇਰਾ, ਆਪਣਾ ਕਿਹੜਾ ਵੰਡਿਆ ਕੁਛ। ਜਾਓ ਪੁੱਤ, ਅੰਦਰ ਵਗ ਜਾਓ। ਸਹੁਰੀਏ ਜੇ ਕਦਮ ਚੱਕਣ ਤੋਂ ਪਹਿਲਾਂ ਇੱਕ ਵਾਰੀ ਸੋਚ ਲੈਂਦੀ, ਆਪਦੇ ਭਰਾ ਬਾਰੇ ਸੋਚ ਲੈਂਦੀ, ਆਪਦੇ ਪਰਿਵਾਰ ਬਾਰੇ ਸੋਚ ਲੈਂਦੀ, ਤੈਨੂੰ ਅੱਜ ਆਹ ਦਿਨ ਦੇਖਣੇ ਨਾ ਪੈਂਦੇ। ਹੁਣ ਤੂੰ ਦਰ ਦਰ ਭਟਕਦੀ ਫਿਰਦੀ ਏਂ।
ਬਈ, ਮੈਂ ਤੁਹਾਨੂੰ ਅੰਦਰ ਲੱਭੀ ਜਾਨੀ ਆ, ਤੁਸੀਂ ਇੱਥੇ ਬੈਠੇ ਹੋ। ਕੀ ਹੋ ਗਿਆ?
ਕੁਛ ਨਹੀਂ ਭਾਬੀ, ਬਸ ਤੈਨੂੰ ਵੀ ਪਤਾ ਹੀ ਹੈ।
ਮੈਂ ਤਾਂ ਇਹ ਗੱਲ ਕਹਿੰਦੀ ਸੀ, ਹੁਣ ਤੁਸੀਂ ਤੇ ਸਿਮਰਨ ਨੇ ਇਕੱਠੇ ਰਹਿਣ ਦਾ ਫੈਸਲਾ ਕਰ ਤਾਂ ਲਿਆ। ਮੈਂ ਤਾਂ ਇਹ ਕਹਿੰਦੀ ਆ, ਤੁਸੀਂ ਆਪਣੇ ਜਵਾਕ ਨੂੰ ਲੈ ਕੇ ਨਾ ਚੰਡੀਗੜ੍ਹ ਹੀ ਰਹਿਣ ਲੱਗ ਜਾਓ। ਖੁਸ਼ੀ ਖੁਸ਼ੀ ਰਹੀ ਜਾਏ ਤਿੰਨੇ, ਆਪੇ ਮਨਪ੍ਰੀਤ ਇੱਥੇ ਲੱਭਦੀ ਫਿਰੀ ਜਾਊਗੀ। ਉੱਥੇ ਕਿਹਦੇ ਨਾਲ ਆਊਗੀ ਉਹ?
ਗੱਲ ਤਾਂ ਤੇਰੀ ਠੀਕ ਹੈ ਭਾਬੀ, ਪਰ ਫਿਰ ਗੁਰੂ ਵੀ ਨਹੀਂ ਹੈਗਾ ਘਰੇ, ਤਾਂ ਫਿਰ ਇੱਕ ਬੰਦਾ ਚਾਹੀਦਾ ਹੀ ਹੈ।
ਸਾਡਾ ਤਾਂ ਜਿਵੇਂ ਚੱਲੀ ਜਾਂਦਾ ਨਾ, ਉਵੇਂ ਹੀ ਚੱਲੀ ਜਾਊਗਾ। ਕੋਈ ਨਹੀਂ, ਇੱਥੇ ਵੀ ਸਭ ਕੁਝ ਠੀਕ ਹੋ ਜਾਊਗਾ, ਪਰ ਤੁਸੀਂ ਆਪਣਾ ਘਰ ਵਸਾਓ। ਨਾਲੇ ਮੈਨੂੰ ਪਤਾ ਹੈ, ਜਦੋਂ ਅਤਾ ਪਤਾ ਤੁਹਾਡਾ ਪਤਾ ਨਹੀਂ ਹੋਊਗਾ, ਆਪੇ ਇੱਥੇ ਭਟਕਦੀ ਫਿਰੀ ਜਾਣਾ ਉਹਨੇ, ਕੁਛ ਨਹੀਂ ਆਣਾ ਉਹਦੇ ਹੱਥ 'ਚ। ਮੈਨੂੰ ਤਾਂ ਐਵੇਂ ਹੀ ਹੈ, ਘਰ 'ਚ ਨਿੱਤ ਦਾ ਕਲੇਸ਼ ਨਾਲੋਂ ਤੁਸੀਂ ਖੁਸ਼ੀ ਖੁਸ਼ੀ ਰਹੋ।
ਗੱਲ ਤਾਂ ਤੇਰੀ ਠੀਕ ਹੈ ਭਾਬੀ, ਕੋਈ ਨਹੀਂ, ਦੇਖਦੇ ਹਾਂ। ਬਾਕੀ ਮਹਿਤਾਬ ਨੂੰ ਵੀ ਤਾਂ ਆਉਣਾ ਚਾਹੀਦਾ ਨਾ ਫਿਰ ਮੇਰੇ ਹੱਥ, ਕੋਈ ਨਾ ਕੋਈ ਤਾਂ ਸਕੀਮ ਲਾਊਂਗਾ ਹੀ, ਨਹੀਂ ਉਹਨੇ ਐਂ ਜਵਾਕ ਨਹੀਂ ਦੇਣਾ।
ਇਹ ਵੀ ਗੱਲ ਸਹੀ ਹੈ।
ਬਹੁਤ ਕੁੱਤੇ ਦੀ ਵੱਢੀ ਆ ਉਹ। ਮੈਂ ਜਾਣਦਾ ਉਹਨੂੰ ਕਿੰਨੇ ਕੁ ਪਾਣੀ 'ਚ। ਕੋਈ ਨਾ, ਤੇਰਾ ਬਹੁਤ ਬਹੁਤ ਧੰਨਵਾਦ ਭਾਬੀ, ਤੂੰ ਇੰਨਾ ਸੋਚਿਆ ਮੇਰੇ ਬਾਰੇ। ਬਸ ਜੇ ਮੈਂ ਵਗ ਵੁਗ ਗਿਆ ਨਾ ਇੱਧਰ ਉੱਧਰ ਤਾਂ ਮਗਰੋਂ ਮਾਂ ਦਾ ਧਿਆਨ ਰੱਖੀਂ। ਮਹਿਤਾਬ ਨੂੰ ਤਾਂ ਨਹੀਂ ਉਹਦੇ ਕੋਲੇ ਛੱਡਦਾ, ਚਾਹੇ ਮੈਨੂੰ ਮਾਰਨਾ ਪਵੇ ਕੋਈ ਜਾਂ ਮਰਨਾ ਪਵੇ।
ਨਹੀਂ ਬਈ, ਐਡਾ ਕੋਈ ਫੈਸਲਾ ਨਾ ਲਿਓ। ਬਾਕੀ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋਊਗਾ। ਠੰਡੇ ਦਿਮਾਗ ਨਾਲ ਸੋਚਿਓ ਵੀ ਜਵਾਕ ਨੂੰ ਕਿਵੇਂ ਲੈ ਕੇ ਆਉਣਾ, ਕੋਈ ਗਲਤ ਕਦਮ ਤਾਂ ਚੱਕਿਓ ਨਾ। ਬਾਕੀ ਰਹੀ ਮੰਮੀ ਦੀ ਗੱਲ, ਇਹ ਤਾਂ ਮੇਰਾ ਪਰਿਵਾਰ ਹੈ, ਇਹਨਾਂ ਦੀ ਫਿਕਰ ਮੈਨੂੰ ਹੈਗੀ ਹੈ। ਮੰਮੀ ਨੂੰ ਮੈਂ ਆਪੇ ਸਾਂਭ ਲੂੰਗੀ, ਬਸ ਤੁਸੀਂ ਆਪਣਾ ਸੋਚੋ।
ਬਸ ਭਾਬੀ ਕੋਈ ਨਹੀਂ, ਆਪਦਾ ਤਾਂ ਮੈਂ ਸੋਚ ਹੀ ਲਊਂ। ਬਸ ਤੇਰਾ ਇੰਨੀ ਬਹੁਤ ਧੰਨਵਾਦ ਹੈ, ਤੂੰ ਮਾਂ ਨੂੰ ਸਾਂਭ ਲਿਆ।
ਚਲ ਕੋਈ ਨਹੀਂ, ਆਜੋ ਮੈਂ ਚਾਹ ਬਣਾਉਣੀ ਆ, ਚਾਹ ਪੀ ਲਓ।
ਕੋਈ ਨਹੀਂ ਭਾਬੀ, ਪੀ ਲੈਣਾ।
ਐਵੇਂ ਨਹੀਂ ਸਾਰਾ ਦਿਨ ਮੂੰਹ ਬਣਾ ਕੇ ਬੈਠਦੇ ਹੁੰਦੇ।
ਨਾ, ਤੁਸੀਂ ਚੱਲੋ, ਮੈਂ ਆ ਗਿਆ। ਮਨਪ੍ਰੀਤ, ਮਨਪ੍ਰੀਤ, ਚੰਗਾ ਨਹੀਂ ਕਰਿਆ ਤੂੰ ਜਵਾਕ ਨੂੰ ਲਿਆ ਕੇ। ਹੁਣ ਉਹ ਕੁਛ ਹੋਊ ਜਿਹੜਾ ਕੁਛ ਨਹੀਂ ਹੋਣਾ ਸੀ।
ਮਹਿਤਾਬ, ਟੈਸਟ ਕਰ ਲਿਆ? ਕੀਤਾ ਨਹੀਂ। ਮਹਿਤਾਬ, ਤੈਨੂੰ ਮੈਂ ਜਿੰਨਾ ਮਰਜ਼ੀ ਸਮਝਾ ਲਾਂ, ਤੇਰੀ ਗੱਲ ਖਾਨੇ ਕਾਹਤੋਂ ਨਹੀਂ ਪੈਂਦੀ ਹੈਗੀ? ਰੋਜ਼-ਰੋਜ਼ ਤੇਰੀ ਮਿੰਨਤਾਂ ਕੱਢਣੀਆਂ ਪੈਂਦੀਆਂ ਨੇ ਮੈਨੂੰ। ਪਾਗਲ ਆਂ ਦੱਸ ਮੈਂ? ਸਮਝਦਾ ਪਤਾ ਨਹੀਂ ਕਿਉਂ ਨਹੀਂ ਤੂੰ।
ਨਾ ਪੁੱਤ, ਮੇਰੇ ਦੋਹਤੇ ਨੂੰ ਝਿੜਕਿਆ ਨਾ ਕਰ, ਇਹਨੂੰ ਪਿਆਰ ਨਾਲ ਪੜ੍ਹਾਇਆ ਕਰ। ਝਿੜਕਾਂ 'ਚ ਤਾਂ ਪਹਿਲਾਂ ਹੀ ਰਹਿੰਦਾ ਵਿਚਾਰਾ।
ਗੱਲ ਹੀ ਨਹੀਂ ਸੁਣਦਾ ਹੈਗਾ। ਤੁਸੀਂ ਇਹ ਦੇਖ ਲਓ, ਮੈਂ ਕਿੰਨੀ ਮਿਹਨਤ ਕਰੀ ਜਾਂਦੀ ਇਹਨੂੰ ਪੜ੍ਹਾਉਣ ਦੇ ਵਿੱਚ, ਫਿਰ ਵੀ ਪਤਾ ਨਹੀਂ ਕਿਉਂ ਨਹੀਂ ਸੁਣਦਾ।
ਪੜ੍ਹ ਲੇਗਾ ਆਪੇ ਹੌਲੀ ਹੌਲੀ, ਬਥੇਰਾ ਪੜ੍ਹ ਲੇਗਾ। ਸਾਰੀ ਜ਼ਿੰਦਗੀ ਪਈ ਹੈ ਪੜ੍ਹਾਈ ਕਰਨ ਨੂੰ ਇਹਨੂੰ।
ਮੰਮੀ, ਤੁਸੀਂ ਮੇਰੀ ਗੱਲ ਸੁਣਦੇ ਹੋ?
ਹਾਂ।
ਜਦੋਂ ਉਹ ਚੰਗੀ ਭਲੀ ਬੈਠ ਕੇ ਇੱਥੇ ਪੜ੍ਹਾਈ ਜਾਂਦੀ ਹੈ ਇਹਨੂੰ, ਫਿਰ ਤੁਹਾਨੂੰ ਤਾਂ ਵਿੱਚ ਬੋਲਣ ਦੀ ਲੋੜ ਹੀ ਨਹੀਂ। ਨਾ ਤੁਸੀਂ ਉਹਨੂੰ ਰੋਕੋ, ਨਾ ਤੁਸੀਂ ਇਹਨੂੰ ਰੋਕੋ। ਬੋਲਣਾ ਨਹੀਂ ਹੈਗਾ ਇਹਨਾਂ ਦੋਨਾਂ ਦੇ ਵਿੱਚ, ਚਾਹੇ ਕੁੱਟ ਕੇ ਪੜ੍ਹਾਵੇ, ਚਾਹੇ ਪਿਆਰ ਨਾਲ ਪੜ੍ਹਾਵੇ।
ਅੱਛਾ, ਵੱਡੀ ਸਿਆਣੀ ਆਈ ਹੈ, ਕੁੱਟਣ ਨਹੀਂ ਮੈਂ ਦਿੰਦੀ ਕਿਸੇ ਨੂੰ ਵੀ। ਹਾਂ।
ਅੱਜ ਕੰਨ ਖਿੱਚਾਂਗੇ ਇਹਦੇ, ਕੱਲ੍ਹ ਨੂੰ ਕੁਝ ਕਰਨ ਜੋਗਾ ਹੋਊਗਾ?
ਬਥੇਰੇ ਕੰਨ ਖਿੱਚਦੇ ਆ ਉੱਥੇ।
ਨਹੀਂ, ਕਾਹਨੂੰ ਕੁੱਟਦੀ।
ਨਾ।
ਆਂਟੀ, ਕੁੱਟਦੀ ਤਾਂ ਮੈਂ ਕਾਹਨੂੰ ਆ, ਬਸ ਮੈਨੂੰ ਐਂ ਵੀ ਇਹ ਕਿਵੇਂ ਨਾ ਕਿਵੇਂ ਕਰਕੇ ਸਮਝ ਜੇ। ਹੁਣ ਤੁਹਾਨੂੰ ਵੀ ਪਤਾ ਹੈ ਵੀ ਇਹਨੇ ਕਿਵੇਂ ਕਿਤਾਬਾਂ ਲਿਆ ਕੇ ਦਿੱਤੀਆਂ ਨੇ, ਕਿਵੇਂ ਇਹਨੂੰ ਪੜ੍ਹਾ ਰਹੀ ਆ। ਮੈਨੂੰ ਐਂ ਆ ਵੀ ਇਹਨੂੰ ਮੈਂ ਪੜ੍ਹਨ ਲਾ ਦਾਂ।
ਕੋਈ ਨਹੀਂ ਪੁੱਤ, ਪਿਆਰ ਨਾਲ ਪੜ੍ਹਾ ਲੈ, ਪੜ੍ਹ ਲੇਗਾ।
ਸਗੋਂ ਮੈਨੂੰ ਇਹਦਾ ਸੁੱਖ ਸਹਾਰਾ ਹੋ ਗਿਆ, ਜੇ ਆਪਣੇ ਘਰੇ ਇੱਕ ਦੋ ਰਾਤਾਂ ਰਹੂਗੀ, ਇਹਨੂੰ ਭੋਰਾ ਕਿਸੇ ਤਨ ਪੱਤਨ ਲਾ ਲੂਗੀ ਵੀ ਪੜ੍ਹਾਈ ਵੱਲ ਦਿਮਾਗ ਲਾ ਲਵੇ।
ਉਹਨੂੰ ਝਿੜਕਦੇ ਨਾ ਜਦੋਂ ਮੇਰੀ ਜਾਨ ਨਿਕਲਦੀ।
ਪਰ ਆਂਟੀ, ਮੈਂ ਚੰਗੇ ਲਈ ਝਿੜਕਦੀ ਆ।
ਚੱਲ ਕੋਈ ਨਹੀਂ ਪੁੱਤ, ਪੜ੍ਹ ਲਿਆ ਕਰ ਚੰਗਾ, ਸਿਆਣਾ ਬਣ ਕੇ।
ਛਿੱਤਰ ਤਾਂ ਫਿਰ ਪੈ ਹੀ ਜਾਣੇ ਆ, ਨਾ ਪੜ੍ਹੂਗਾ ਤਾਂ।
ਆਹੋ, ਪੈ ਜਾਣੇ ਨੇ, ਆਪੇ ਪੜ੍ਹਾ ਲੇਗੀ, ਚੁੱਪ ਕਰ ਤੂੰ, ਵੱਡੀ ਸਿਆਣੀ ਆਈ ਹੈ।
ਮੇਰੀ ਸੁਣ ਲੈ ਗੱਲ ਮੁੰਡਿਆ, ਜੇ ਤੇਰੇ ਕੋਈ ਕੰਪਲੇਂਟ ਆ ਗਈ ਨਾ ਤਾਂ ਹਿਸਾਬ ਲਾ ਲਈ ਆਪਦਾ।
ਕੀ ਕਰੇਂਗੀ ਤੂੰ?
ਕੁੱਟੂੰਗੀ, ਹੋਰ ਤਾਂ ਕੀ ਕਰਨਾ।
ਹੱਥ ਲਾ ਕੇ ਵਿਖਾ ਤੂੰ।
ਹਾਂ।
ਕਾਹਨੂੰ ਲੜਦੇ ਹੋ ਤੁਸੀਂ? ਕੁੱਟਣ
ਚਮਲਾ ਲਿਓ, ਬਣਨਾ ਕੁਛ ਨਹੀਂ ਇਹਦਾ।
ਚਮਲਾ ਲਿਓ, ਬਥੇਰਾ ਪੜ੍ਹ ਲੇਗਾ, ਠੀਕ ਹੈ? ਜਿੰਨਾ ਜਵਾਕ ਨੂੰ ਝਿੜਕੀਏ ਨਾ, ਓਨਾ ਉਹਦਾ ਦਿਮਾਗ ਮੋਟਾ ਹੁੰਦਾ ਹੈ।
ਅੱਗੇ ਜੇ ਇਹਦੀ ਦਾਦੀ ਨੇ ਇਹਦੇ ਪਿਓ ਨੂੰ ਝਿੜਕਿਆ ਹੁੰਦਾ ਨਾ ਤਾਂ ਕੁਛ ਬਣ ਜਾਂਦਾ, ਅੱਜ ਉਹ ਕਿਸੇ
ਹਾਂ
ਚੱਲ ਕਾਹਨੂੰ
ਤਨ ਪੱਤਨ ਲੱਗ ਜਾਂਦਾ।
ਹਾਂ,
ਮਨਪ੍ਰੀਤ, ਤੂੰ ਗੱਲ ਗੱਲ ਦੇ ਵਿੱਚ ਨਾ ਆਪਦੇ ਸਹੁਰਿਆਂ ਦੀ ਗੱਲ ਨਾ ਲੈ ਕੇ ਆਇਆ ਕਰ, ਐਵੇਂ ਜਵਾਕ ਤੇ ਅਸਰ ਪੈਂਦਾ, ਤਾਂ ਹੀ ਤਾਂ ਉਹ ਪੜ੍ਹਦਾ ਨਹੀਂ ਹੈਗਾ।
ਪਿਆ ਹੀ ਪਿਆ ਅਸਰ, ਦਿਨ ਵੱਟਾ ਤਾਂ ਬਣ ਰਿਹਾ।
ਫਿਰ ਤਾਂ ਝਿੜਕਦੀ ਹੈ, ਜਿੰਨਾ ਉਹਨੂੰ ਪਿਆਰ ਨਾਲ ਸਮਝਾਏਂਗੀ ਨਾ, ਸਮਝ ਜੇਗਾ।
ਚੱਲ ਚੰਗਾ ਮੰਮੀ, ਤੂੰ ਸਰਾਣੇ ਉੱਠ, ਤੂੰ ਪੜਾ ਇਹਨੂੰ ਜਿਵੇਂ ਜੀ ਕਰਦਾ, ਬਸ ਲਾ ਦੀ ਤੂੰ ਛਿੱਤਰੇ ਜੇ ਨਹੀਂ ਪੜਦਾ ਤਾਂ।
ਹਾਂ, ਉੱਠਦੀ ਆ। ਐਵੇਂ ਲਾ ਦੇਗੀ ਛਿੱਤਰ।
ਕਾਹਨੂੰ ਲਾਉਣੀ ਆ, ਕੋਈ ਨਹੀਂ। ਚੱਲ ਹੁਣ ਜਿਹੜਾ ਮੈਂ ਤੈਨੂੰ ਟੈਸਟ ਦਿੱਤਾ ਨਾ ਪੁੱਤ, ਉਹਨੂੰ ਕਰ।
ਪੁੱਤ ਪੜ੍ਹ ਲਈ ਚੰਗਾ।
ਕੀ ਕਹਿੰਦੇ ਸੀਗੇ?
ਮੈਂ ਤਾਂ ਕੀ ਕਹਿਣਾ ਹੈ, ਉਹ ਕੁੜੀਆਂ ਤੈਨੂੰ ਮਿਲ ਕੇ ਹੀ ਗਈਆਂ ਨੇ ਅੰਦਰ, ਮੈਂ ਹੀ ਭੇਜੀਆਂ ਸੀ, ਮੈਂ ਭਾਈ ਤੇਰੀ ਚਾਚੀ ਨੂੰ ਮਿਲ ਜਾਓ ਜਾ ਕੇ।
ਅੱਛਾ ਹਾਂ, ਆਹੋ, ਪਰ ਮੈਨੂੰ ਗੱਲ ਤਾਂ ਨਹੀਂ ਕੋਈ ਦੱਸੀ, ਕੀ ਕਹਿੰਦੀਆਂ ਸੀ?
ਗੱਲ ਤਾਂ ਕੀ ਦੱਸਣਾ, ਉਹ ਆ ਜਾਂਦੀ ਹੈ ਮੇਰੇ ਕੋਲੇ ਵਿਚਾਰੀ ਦੁੱਖੜੇ ਰੋਣ। ਹੁਣ ਉਹ ਤੰਗ ਪਰੇਸ਼ਾਨ ਉਹਨੂੰ ਜ਼ਿਆਦਾ ਕਰਨ ਲੱਗ ਗਿਆ।
ਅੱਛਾ
ਉਹ ਕਹਿੰਦੀ ਚਾਚਾ ਜੀ, ਕਹਿੰਦੀ ਤੁਸੀਂ ਵੀ ਮੇਰਾ ਖਹਿੜਾ ਛਡਾਓ ਇਹਦੇ ਨਾਲੋਂ, ਜਿਹੜਾ ਮੇਰਾ ਹੱਕ ਹੈ ਮੇਰੇ ਮੁੰਡੇ ਦਾ, ਕਹਿੰਦੀ ਉਹ ਦਵਾ ਦਿਓ। ਮੈਂ ਕਿਹਾ ਭਾਈ ਜਿੰਨੇ ਜੋਗਰੇ ਹੈਗੇ ਆ, ਜ਼ਰੂਰ ਕੋਸ਼ਿਸ਼ ਕਰਾਂਗੇ, ਦਵਾਵਾਂਗੇ, ਹੱਕ ਤਾਂ ਤੇਰਾ ਬਣਦਾ ਹੀ ਹੈ।
ਅੱਛਾ, ਮੇਰੀ ਗੱਲ ਸੁਣ, ਕੋਈ ਜਲਦਬਾਜ਼ੀ 'ਚ ਨਾ ਫੈਸਲਾ ਨਾ ਲੈ ਲਿਓ ਗਲਤ। ਦੇਖ, ਉਹਦੀ ਮਾਂ ਨਾਲ ਗੱਲ ਕਰੋ ਇੱਕ ਵਾਰੀ ਵੀ ਭਾਈ ਕਈ ਵਾਰੀ ਜਵਾਕ ਨਾ ਬਾਹਰੋਂ ਬਾਰੀ ਆ ਜਾਂਦੇ ਹੁੰਦੇ ਨੇ, ਮਾਂ ਪਿਓ ਨੂੰ ਪਤਾ ਹੀ ਨਹੀਂ ਹੁੰਦਾ ਵੀ ਭਾਈ ਇਸ ਲੋਟ ਕਹਿੰਦੀ ਹੈ ਇਹ ਹੱਕ ਲੈਣ ਨੂੰ, ਤੇ ਆਪਾਂ ਉਹਨਾਂ ਦਾ ਰਿਸ਼ਤਾ ਜੋੜਾਂਗੇ, ਤੋੜਨਾ ਨਹੀਂ।
ਮੈਂ ਮੈਂ ਤਾਂ ਪਹਿਲੇ ਦਿਨ ਹੀ ਰਿਸ਼ਤਾ ਜੋੜਨ ਦੀ ਗੱਲ ਕਰੀ ਸੀ।
ਸੋਚ ਲੈ ਕਹਿੰਦੇ।
ਉਹ ਸਾਲਾ ਮੈਨੂੰ ਬੋਲੇ ਹੀ ਬਹੁਤ ਕੁਛ ਹੈ, ਮੇਰੀ ਅੱਖ 'ਚ ਰੜਕਦਾ ਉਹ। ਸਿਆਣੇ ਬੰਦੇ ਨਾਲ ਗੱਲ ਕਿਵੇਂ ਕਰੀਦੀ ਹੈ, ਮੈਨੂੰ ਲੱਗਦਾ ਉਹਨੂੰ ਕਿਸੇ ਨੇ ਸਿਖਾਇਆ ਨਹੀਂ, ਸਬਕ ਤਾਂ ਉਹਨੂੰ ਮੈਂ ਉਹੀ ਸਿਖਾਉਣਾ। ਚੱਲ ਕੋਈ ਨਹੀਂ, ਉਹਦੀ ਮਾਂ ਨਾਲ ਗੱਲ ਕਰਕੇ ਦੇਖ ਲਾਂਗੇ, ਜੇ ਤਾਂ ਗੱਲ ਟਿਕਦੀ ਹੋਈ ਠੀਕ ਹੈ, ਨਹੀਂ ਤਾਂ ਕੁੜੀ ਦਾ ਹੱਕ ਤਾਂ ਨਹੀਂ ਮੈਂ ਜਾਣ ਦਿੰਦਾ, ਕੁਛ ਮਰਜ਼ੀ ਹੋ ਜੇ ਭਾਵੇਂ ਦੀ।
ਚੱਲ ਕੋਈ ਗੱਲ ਨਹੀਂ, ਉਹ ਗੱਲ ਤਾਂ ਰਹਿ ਗਈ ਨਾ ਬਦਲਾ ਲੈਣ ਵਾਲੀ ਇੱਕ ਪਾਸੇ, ਪਰ ਹੈ ਉਹ ਜਵਾਕ ਜਾਂ ਚੰਦਰਾ ਹੀ। ਮੈਂ ਤਾਂ ਕਈ ਤੋਂ ਸੁਣ ਲਿਆ, ਸਾਰੇ ਪਿੰਡ ਦੇ ਨਾ ਤਰਾਹ ਤਰਾਹ ਕਰਦੇ ਨੇ ਵੀ ਐਡਾ ਚੰਦਰਾ, ਐਡਾ ਮਾੜਾ, ਬੋਲਣ ਦੀ ਅਕਲ ਨਹੀਂ, ਖੜਨ ਬੈਠਣ ਦੀ ਉਹਨੂੰ ਅਕਲ ਨਹੀਂ। ਹੈ ਤਾਂ ਕੁੜੀ ਤੰਗ ਹੀ ਅੱਕੀ ਹੋਈ ਹੋਈ ਇਹ ਕਹਿੰਦੀ ਹੈ ਉਹ ਵੀ ਮੇਰਾ ਖਹਿੜਾ ਛਡਾ ਦਿਓ। ਪਰ ਇੱਕ ਗੱਲ ਇਹ ਵੀ ਹੈ, ਹੁਣ ਜਵਾਕ ਪਹਿਲਾਂ ਪਹਿਲੀ ਗਲਤੀ ਕੀਤੀ ਉਹਨਾਂ ਨੇ ਹਨਾ, ਆਪੇ ਵਿਆਹ ਕਰਾਉਣ ਵਾਲੀ ਭੱਜ ਕੇ, ਤੇ ਹੁਣ ਦੂਜੀ ਗਲਤੀ ਉਹ ਕਰ ਰਹੀ ਹੈ ਵੀ ਮੈਂ ਉਹਦੇ ਨਾਲ ਅੱਡ ਹੋ ਜਾਂ, ਮੈਂ ਫੈਸਲਾ ਕਰ ਲਾਂ, ਮੈਂ ਤਲਾਕ ਲੈ ਲਾਂ। ਉਹ ਜਵਾਕ ਰੁੱਲ ਜੂ ਕਹਦੇ।
ਉਹਦਾ ਕੀ ਬਣੂ?
ਫਿਰ ਹੁਣ ਜਵਾਕ ਤਾਂ ਹੁਣ ਵੀ ਰੁਲੀ ਜਾਂਦਾ ਹੈ। ਹੁਣ ਕਿਹੜਾ ਜਵਾਕ ਨੂੰ ਗੌਰ ਕਰਦੇ ਨੇ ਜਵਾਕ ਦੀ ਉਹ? ਉਹਦੇ ਲਈ ਤਾਂ ਕੁਛ ਨਹੀਂ ਹੈਗਾ, ਨਾ ਜਵਾਕ ਹੈ ਨਾ ਉਹ ਕੁੜੀ ਹੈ, ਉਹਨੇ ਤਾਂ ਆਪਦੀਆਂ ਪਕਾਉਣੀਆਂ ਨੇ। ਰਹੀ ਗੱਲ ਪਿੰਡ ਵਾਲਿਆਂ ਦੀ, ਪਿੰਡ ਵਾਲੇ ਚੁੱਪ ਕਰ ਜਾਂਦੇ ਨੇ ਉਹਦੇ ਮੂਹਰੇ। ਉਹ ਅਗਲਾ ਕਹਿੰਦਾ ਕਿਉਂ ਬੁਰੀ ਬਲਾ ਗਲ ਪਾਉਣੀ ਹੈ। ਪਰ ਮੈਂ ਤਾਂ ਮੇਰੇ ਯਾਰ ਦੀ ਧੀ ਹੈ, ਇਹਦੇ ਪਿੱਛੇ ਤਾਂ ਜਾਨ ਵੀ ਦੇ ਦੂੰ। ਕੱਲ੍ਹ ਨੂੰ ਜੇ ਮੇਰਾ ਸਾਲਾ ਮੇਰੇ ਨਾਲ ਲੜੂਗਾ ਵੀ, ਮੈਂ ਲੜ ਵੀ ਪਊਂ। ਮੈਂ ਇੱਕ ਦੋ ਵਾਰੀ ਸੋਚਿਆ ਤਾਂ ਹੈਗਾ, ਮੈਂ ਕਿਹਾ ਇਹੋ ਜਿਹਾ ਕਸੂਤਾ ਫਸਾਊਂ ਮੇਰੇ ਸਾਲੇ ਨੂੰ, ਇਹਦੇ ਡੰਡੇ ਮਰਵਾਊਂ, ਫੇਰ ਟਿਕੂ, ਓਨਾ ਚਿਰ ਨਹੀਂ ਟਿਕਦਾ ਇਹ।
ਚੱਲ ਕੋਈ ਨਾ, ਇੰਨੇ ਤੱਤੇ ਕਾਹਲੇ ਵੀ ਨਾ ਹੋ। ਚਲੋ ਕੋਈ ਗੱਲ ਨਹੀਂ, ਗਲਤੀ ਕੀਤੀ ਹੈ, ਗਲਤੀ ਦੀ ਸਜ਼ਾ ਤਾਂ ਹੁਣ ਦੋਨੇ ਧਿਰਾਂ ਨੂੰ ਹੀ ਮਿਲ ਰਹੀ ਹੈ ਨਾ। ਫਿਰ ਵੀ ਸੋਚ ਲਓ, ਸਮਝ ਲਓ, ਉਹਦੀ ਮਾਂ ਨਾਲ ਗੱਲ ਕਰੋ ਪਹਿਲਾਂ ਵੀ ਭਾਈ ਕੀ ਫੈਸਲਾ ਕਰਨਾ ਹੈ, ਕਿਵੇਂ ਕੁੜੀ ਚਾਹੁੰਦੀ ਹੈ। ਮਾੜਾ ਮੋਟਾ ਕੁੜੀ ਨੂੰ ਵੀ ਸਮਝਾਵਾਂਗੇ। ਮੈਂ ਤੈਨੂੰ ਦੁਬਾਰੇ ਫੇਰ ਕਹਿਨੀ ਆ ਵੀ ਆਪਾਂ ਘਰ ਤੋੜਨ ਵਾਲਿਆਂ ਚੋਂ ਨਹੀਂ, ਜੋੜਨ ਵਾਲਿਆਂ ਚੋਂ ਆ, ਜੇ ਜੁੜਿਆ ਰਹਿ ਜੇ ਅਗਲੇ ਦਾ, ਹਨਾ।
ਉਹ ਨਾਲੇ ਬੰਦਾ ਕਿੰਨਾ ਕੁ ਚਿਰ ਮਾਰ ਸਹੂਗਾ? ਇੱਕ ਨਾ ਇੱਕ ਦਿਨ ਤਾਂ ਫਿਰ ਉਹ ਔਖਾ ਸੌਖਾ ਹੋ ਕੇ ਕਿਨਾਰਾ ਕਰ ਹੀ ਲੈਂਦਾ ਹੈ। ਜੇ ਇੱਥੇ ਕੁੜੀ ਦੀ ਮਦਦ ਨਾ ਕੀਤੀ, ਕੱਲ੍ਹ ਨੂੰ ਕੋਈ ਕੁੜੀ ਕਾਰਾ ਵੀ ਕਰ ਸਕਦੀ ਹੈ, ਖਾ ਪੀ ਵੀ ਸਕਦੀ ਹੈ ਕੁਛ। ਜੇ ਮਰ ਹੀ ਗਈ, ਫਿਰ ਉਦੋਂ ਬਾਅਦ ਗੱਲਾਂ ਕਰਨ ਦਾ ਫਾਇਦਾ ਵੀ ਕੋਈ ਨਹੀਂ। ਅੱਜ ਉਹ ਮੇਰੇ ਕੋਲੇ ਦੁਖੀ ਮਨ ਆਈ ਸੀ, ਮੈਂ ਉਹਦਾ ਚਿਹਰਾ ਪਛਾਣ ਲਿਆ ਵੀ ਬਹੁਤ ਜ਼ਿਆਦਾ ਦੁਖੀ ਆ ਉਹ, ਆਪਦੀ ਗਲਤੀ ਤੇ ਪਛਤਾਵਾ ਮੰਨ ਰਹੀ ਹੈ।
ਚੱਲ ਕੋਈ ਨਾ, ਜਿਹੜੀ ਹੋ ਗਈ ਹਵਾ ਗਈ। ਇੱਕ ਵਾਰੀ ਫੇਰ ਸੋਚ ਲਓ ਵੀ ਕੀ ਫੈਸਲਾ ਕਰਨਾ ਹੈਗਾ।
ਚੱਲ ਦੇਖਦੇ ਆਂ, ਕੇਰਾਂ ਤਾਂ ਗੱਲਬਾਤ ਕਰਾਂਗੇ। ਜੇ ਗੱਲਬਾਤ ਨਾਲ ਗੱਲ ਰਾਸ ਆ ਗਈ ਠੀਕ ਹੈ, ਨਹੀਂ ਮੂਹਰੇ ਤਾਂ ਫਿਰ ਦੀਂਹਦਾ ਹੀ ਹੈ ਕੀ ਕਰਨਾ।
ਬਾਕੀ ਕੁੜੀ ਅੱਡ ਹੋ ਕੇ ਵੀ ਹੁਣ ਕਿੱਥੇ, ਹੁਣ ਜਵਾਕ ਹੈ ਕੋਲੇ, ਵਿਆਹ ਦੁਬਾਰੇ ਕਰਾ ਨਹੀਂ ਸਕਦੀ। ਕੱਲੀ ਨੂੰ ਕਿਹਨੇ ਜਿਉਣ ਦੇਣਾ ਉਹਨੂੰ? ਚਲੋ ਚੰਗਾ ਹੈ ਮਾੜਾ ਹੈ, ਫਿਰ ਵੀ ਉਹਦੇ ਘਰੇ ਤਾਂ ਰਹਿੰਦਾ ਨਾ।
ਜਿਨ੍ਹਾਂ ਦੇ ਸਿਰ ਦੇ ਸਾਈਂ ਮਰ ਜਾਂਦੇ ਨੇ, ਟਾਈਮ ਪਾਸ ਤਾਂ ਉਹ ਵੀ ਕਰਦੀਆਂ ਨੇ। ਇਹਦਾ ਤਾਂ ਹੁਣ ਵੀ ਮਰਿਆ ਹੀ ਹੋਇਆ।
ਚਲੋ ਦੇਖ ਲਓ ਫਿਰ ਕਿਵੇਂ ਕਰਨਾ।
ਤੈਨੂੰ ਨਹੀਂ ਪਤਾ ਉਹ ਚੀਜ਼ ਕੀ ਹੈ, ਬਹੁਤ ਸ਼ੈਤਾਨ ਆ ਉਹ ਜਵਾਕ ਜਿਹਾ। ਕੀ ਸਮਝਦਾ ਆਪਦੇ ਆਪ ਨੂੰ? ਸਬਕ ਤਾਂ ਮੇਰੇ ਸਾਲੇ ਨੂੰ ਸਿਖਾ ਕੇ ਹਟੂੰ, ਜੋ ਮਰਜ਼ੀ ਹੋ ਜੇ।